ਭੈਣ ਜੀ ਆ ਤਾਂ ਤੁਸੀਂ ਵਧੀਆ ਕਰਤਾ ਸਾਰਾ, ਠੀਕ ਹੈ। ਆਪਾਂ ਤਾਂ ਦੇਖ ਦਿਖਾਈ ਕਰਨ ਦਾ ਸੋਚਿਆ ਸੀ, ਸੁੱਖ ਨਾਲ ਸਾਰੀ ਤੁਸੀਂ ਵਧੀਆ ਗੱਲਬਾਤ ਕਰਤੀ ਤੇ ਵਧੀਆ ਆਪਣਾ ਜਿਹੜਾ ਹੈਗਾ ਹੈਗਾ ਚੁੰਨੀ ਚੜਾਵੇ ਦੀ ਰਸਮ ਹੁਣ ਹੋ ਜਾਊਗੀ, ਠੀਕ ਹੈ ਨਾ। ਪਰ ਇੱਕ ਗੱਲ ਤਾਂ ਮੈਨੂੰ ਜ਼ਰੂਰ ਨਾਰਾਜ਼ਗੀ ਰਹਿ ਗਈ ਵੀ ਜਿਹੜੀਆਂ ਸਲਾਮੀਆਂ ਮੈਂ ਦੇ ਕੇ ਆਇਆ ਸੀ ਪੁੱਠੀਆਂ ਨਹੀਂ ਮੁੜੀਆਂ ਹੈ।
ਚਲੋ ਕੋਈ ਨਹੀਂ, ਆਪਦੇ ਘਰੇ ਜਾ ਕੇ ਕਿਵੇਂ ਮਰਜ਼ੀ ਸਲਾਮੀਆਂ ਲੈ ਲਿਓ ਜੀ ਤੁਸੀਂ, ਕੋਈ ਨੀ ਸੱਦ ਲਿਓ ਆਪਦੇ ਸਰੀਕੇ ਕਬੀਲੇ ਨੂੰ ਤਾਂ ਸੱਦੋਗੇ ਹੀ ਨਾ।
ਹਾਂ ਹਾਂ ਇਹ ਤਾਂ ਹੈ ਭਾਈ, ਹੁਣ ਉਹ ਸੱਦਾਂਗੇ, ਹੁਣ ਤਾਂ ਪਾਰਟੀ ਪੂਰਟੀ ਕਰਨੀ ਪਊ, ਹੁਣ ਆਪਾਂ ਨੂੰ ਸਾਰਾ ਕੁਝ ਹੀ ਕਰਨਾ ਪਊਗਾ।
ਹਾਂਜੀ ਹਾਂਜੀ, ਚਲੋ ਭੈਣ ਜੀ ਕਰੋ ਬਿਹਾਰ ਕਰੋ।
ਆ ਜਾਓ ਭੈਣ ਜੀ, ਤੁਸੀਂ ਸਲਾਮੀ ਦਿਓ ਪਹਿਲਾਂ।
ਚਲੋ ਸਲਾਮੀ ਦੇ ਕੇ ਪਹਿਲਾਂ ਆਪਾਂ
ਮੇਰੇ ਤਾਂ ਮੁੰਡਾ ਪਸੰਦ ਨਹੀਂ।
ਕਿਉਂ ਮੁੰਡੇ ਨੂੰ ਕੀ ਹੋਇਆ?
ਲੈ ਇੰਨਾ ਤਾਂ ਲੰਗ ਮਾਰਦਾ ਆ ਕਿ ਕੀ ਹੋਇਆ।
ਚਲ
ਤੇ ਜਦੋਂ ਕੁੜੀ ਦੇ ਪਸੰਦ ਆ ਫਿਰ ਤੇਰੇ ਪਸੰਦ ਨੂੰ ਦੱਸ ਕੀ ਹੈ?
ਦੇ ਸ਼ਗਨ ਇੱਧਰ
ਕਰ ਦੋ ਕਰ ਦੋ ਸ਼ਗਨ,
ਲੈ
ਮੰਮੀ, ਕੁੜੀ ਨੂੰ ਪੁੱਛ ਲੈਣਾ ਹਰ ਵੀ ਮੁੰਡਾ ਪਸੰਦ ਆ।
ਟਾਈਮ ਹੋਇਆ ਪਿਆ ਸਵਾਈ ਹੋ।
ਪੁੱਛ ਨਾ ਮਾਤਾ, ਹਾਂਜੀ ਲੱਗਦਾ ਤੈਨੂੰ
ਲੈ ਭਾਈ।
ਬਾਕੀ ਜੇ ਤੈਨੂੰ ਕੋਈ ਪ੍ਰੋਬਲਮ ਆ, ਉਹਨੂੰ ਪਾਸੇ ਜਾ ਕੇ ਪੁੱਛ ਲਈ।
ਤੇ ਤੈਨੂੰ ਨਹੀਂ ਦਿੰਦਾ ਭਾਈ?
ਦਿਸੀ ਜਾਂਦਾ ਮੈਨੂੰ ਸਾਰਾ ਕੁਝ ਦੇਖ ਕੇ ਕਰਿਆ ਮੈਂ।
ਸਾਰਾ ਕੁਝ ਦੇ ਤੂੰ ਧੱਕਾ ਦੇ ਦਿੰਦਾ।
ਹਾਂ
ਚੁੱਪ ਕਰ ਜਾਣਾ ਮਾਤਾ, ਕਿਉਂ ਐਵੇਂ ਕਲੇਸ਼ ਪਾਉਣੀ?
ਚੱਲ ਮਨਿੰਦਰ ਕਰਾਓ ਫੋਟੋ, ਆ ਜਾਓ ਜੀ, ਦਿਓ ਸ਼ਗਨ।
ਕੀ ਗੱਲ ਹੋ ਗਈ, ਤੁਸੀਂ ਗੁਸਰ ਮੁਸਰ ਜੀ ਕਰੀ ਜਾਂਦੇ ਹੋ?
ਕੁਛ ਨੀ ਕੁਛ ਨੀ
ਮੈਂ ਕਿਹਾ ਹੈ
ਕੁਛ ਨੀ, ਇਹਦਾ ਪੈਸੇ ਖੁੱਲੇ ਮੰਗਦੀ ਸੀ ਮਾਂ, ਕਹਿੰਦੀ ਹੈਗੇ ਤੇਰੇ ਕੋਲ? ਮੈਂ ਕਿਹਾ ਹਾਂ ਹੈ।
ਚੱਲ ਕੋਈ ਨਹੀਂ, ਪੈਸੇ ਖੁੱਲੇ ਨੂੰ ਕੀ ਘੱਟ ਆ ਜਾਣਗੇ ਵੱਧ ਆ ਜਾਣਗੇ ਹੁਣ ਤਾਂ।
ਵਧੀਆ ਹੋ ਗਿਆ।
ਹਾਂ
ਖੁਸ਼ ਆ? ਹਾਂ ਭਾਬੀ। ਚੱਲ ਚਲੋ ਮੰਮੀ, ਭੂਆ, ਤੁਸੀਂ ਆ ਜਾਓ।
ਠੀਕ,
ਵਧਾਈਆਂ ਹੋਣ ਮਾਸੜੀ।
ਦਿਓ ਭਾਈ ਸ਼ਗਨ ਤੁਸੀਂ, ਤੁਹਾਨੂੰ ਵੀ ਵਧਾਈਆਂ ਬੇਟਾ, ਤੁਹਾਨੂੰ ਵੀ ਵਧਾਈਆਂ।
ਹਾਂਜੀ, ਮਹਾਰਾਜ ਦਾ।
ਖੁਸ਼ ਹੋ ਕੇ ਫੋਟੋ ਖਿਚਾ ਲਾ ਹੈ, ਖੁਸ਼ ਹੋ ਕੇ।
ਹਾਂ
ਚਲ ਕੋਈ ਨਾ, ਕਿਰਾ ਕਿਰਾ ਤਾਂ ਧੀਆਂ ਨੂੰ ਹੁੰਦਾ ਹੀ ਜਦੋਂ ਘਰੋਂ ਜਾਂਦੀਆਂ ਹੈ।
ਹਾਂ
ਚੱਲ ਕੋਈ ਗੱਲ
ਲੈ ਪੁੱਤ, ਆਨੰਦ ਭਾਗ ਲਾਵੇ ਰੱਬ
ਬਹੁਤ ਸੋਹਣੀ ਜੋੜੀ ਲੱਗਦੀ ਹੈ ਬਹੁਤ।
ਹਾਂ
ਤੰਦਰੁਸਤੀ ਰੱਖੇ, ਬੜਾ ਹੀ ਸੋਹਣਾ ਹੋ ਗਿਆ। ਚੱਲ ਧੀਏ ਬਸੀ ਰਸੀ ਆਪਦੇ ਘਰੇ।
ਹੂੰ
ਕਹਿੰਦੇ ਹੁੰਦੇ ਆ ਕਿ ਧੀਆਂ ਤਾਂ ਆਪਦੇ ਘਰੇ ਵਸਦੀਆਂ ਹੀ ਚੰਗੀਆਂ ਲੱਗਦੀਆਂ।
ਆਪਦੇ ਘਰੇ ਹੀ ਚੰਗੀਆਂ ਲੱਗਦੀਆਂ।
ਤੇ ਤੁਸੀਂ ਵੀ ਭੈਣ ਜੀ ਸ਼ਾਬਾਸ਼ ਏ ਤੁਹਾਡੀ, ਵਧੀਆ ਰਿਸ਼ਤਾ ਕਰਾਤਾ।
ਚਲੋ ਭੈਣ ਜੀ ਪ੍ਰਮਾਤਮਾ ਦੀ ਕਿਰਪਾ ਨਾਲ ਜਵਾਕੜੀ ਆਪਦੇ ਘਰੇ ਸੌਖੀ ਵਸਦੀ ਹੈ।
ਹਾਂ ਹਾਂ ਸਹੀ ਗੱਲ ਹੈ।
ਕੋਈ ਨਾ, ਫਿਰ ਹੁੰਦਾ ਹੀ ਆਏ ਤਾਂ ਹੁਣ ਮਾਂ ਨੂੰ ਧੀ ਦਾ
ਆ ਜਾਓ, ਕੋਈ ਨਾ
ਚਲੋ ਵਧਾਈਆਂ ਜੀ ਤੁਹਾਨੂੰ।
ਵਰਾਗ ਆਉਂਦਾ ਹੀ ਆ। ਚੱਲ ਕੋਈ ਨਾ ਮਾਂ, ਉਰੇ ਆ ਜਾ, ਤਾਂ ਜਾਣਾ ਹੀ ਸੀ ਇਹਨੇ ਇੱਕ ਨਾ ਇੱਕ ਦਿਨ ਤਾਂ ਆਪਦੇ ਘਰੇ।
ਤੁਹਾਨੂੰ ਵੀ ਵਧਾਈਆਂ ਜੀ। ਆ ਇੱਕ ਮੇਰੀ ਗੱਲ ਆ ਭੈਣ ਜੀ, ਤੁਸੀਂ ਮਾੜੀ ਜੀ ਮੇਰੀ ਗੱਲ ਸੁਣੋਗੇ?
ਹਾਂਜੀ
ਮੈਂ ਗੱਲ ਕਰਨੀ ਸੀ, ਇੱਕ ਮਿੰਟ ਇੱਥੇ ਹੀ ਆ ਜਾਓ, ਚਲੋ ਬਾਹਲੀ ਦੂਰ ਤਾਂ ਨਹੀਂ।
ਤੂੰ ਐਵੇਂ ਚਿੱਤ ਨਾ ਹੌਲਾ ਕਰ, ਠੀਕ ਆ ਨਾ? ਬਹੁਤ ਸੋਹਣਾ ਮੁੰਡਾ ਦੇਖ ਲੈ ਹੈ।
ਕੋਈ ਨਾ ਕੋਈ ਨਾ, ਐਂ ਤਾਂ ਮਾਂ ਪਿਓ ਦਾ ਕਾਹਨੂੰ ਹੁੰਦਾ, ਮਾਂ ਡੋਲਦਾ
ਆ
ਹਾਂ
ਹੀ ਹੁੰਦਾ ਗਾ।
ਮੈਂ ਤਾਂ ਤੁਹਾਨੂੰ ਆਏਂ ਆਂਦਾ ਸੀ ਵੀ ਭੈਣ ਜੀ ਇਹਨਾਂ ਨੇ ਤਾਂ ਕੋਈ ਸਿਆਣੇ ਸੱਪੇ ਦਾ ਕੁਝ ਕੀਤਾ ਹੀ ਨਹੀਂ, ਆਪਾਂ ਤਾਂ ਗੱਲ ਕੀਤੀ ਸੀਗੀ।
ਕੋਈ ਨੀ ਵੀਰ ਜੀ, ਸਾਨੂੰ ਤਾਂ ਫਿਰ ਤੁਹਾਨੂੰ ਹੀ ਪਤਾ ਵੀ ਜਦੋਂ ਚੁੰਨੀ ਚੜਾਵਾ ਹੀ ਕਰ ਲਿਆ ਆਪਾਂ, ਐਡੀ ਛੇਤੀ ਸਿਉਣਾ ਵੀ ਨਹੀਂ ਬਣਦਾ ਨਾ।
ਹੂੰ।
ਵੀ ਚੱਲ ਕੋਈ ਨੀ ਹੌਲੀ ਹੌਲੀ ਕਰਾ ਦਿਆਂਗੇ, ਅੱਜ ਤਾਂ ਬਣਦਾ ਨੀ
ਹੁਣ ਆ
ਕੀ ਗੱਲ ਕਰੀਏ?
ਤੁਰਤ ਪੁੱਤ।
ਮੈਨੂੰ ਤਾਂ ਲੱਖ ਰੁਪਏ ਦਿੱਤਾ ਇਹਨਾਂ ਨੇ, ਕਹਿੰਦੇ ਵੀ ਇਹਦੇ ਵਿੱਚ ਹੀ ਹੁਣ ਸਾਰਾ ਕੁਝ ਕੀ ਹੈ ਤੇ ਫਿਰ
ਸੁਣ ਲੈ ਕੰਨਾਂ ਨਾਲ ਕੀ ਗੱਲ ਕਰਦੇ ਆ।
ਕੋਈ ਨੀ ਫਿਰ ਕੇਰਾ ਮੁੰਡੇ ਦਾ ਮਾਣ ਤਾਣ ਹੋ ਜੂ ਲੱਖ ਰੁਪਏ ਦੇ ਵਿੱਚ,
ਤੁਸੀਂ ਕਰਵਾ ਦਿਓ, ਤੁਹਾਡੀ ਜ਼ਿੰਮੇਵਾਰੀ। ਹੂੰ
ਕੋਈ ਨੀ, ਕਰ ਲਈ ਗੱਲ ਭੂਆ ਮੂਹਰੇ ਲਾਈ ਤਾਂ ਵੀ।
ਇਹ ਤਾਂ ਹੁਣ ਤੁਹਾਨੂੰ ਹੀ ਪਤਾ। ਚੱਲ ਜਿੰਨਾ ਕੁ ਹੁੰਦਾ ਕੇਰਾ ਉਹਨਾਂ ਕੁ ਕਰ ਲਓ ਤੇ ਕੋਈ ਗੱਲ ਨੀ, ਤੁਹਾਡੀ ਝੋਲੀ 'ਚ ਲੱਖ ਰੁਪਏ ਪਾਤਾ। ਹੁਣ ਸਿਉਣਾ ਤੁਰਤ ਪੈਰ ਕਿਸੇ ਤੋਂ ਹੀ ਨਹੀਂ ਬਣਦਾ।
ਤੁਹਾਨੂੰ ਸਾਰਾ ਕੁਝ ਹੀ ਕਰ ਲਿਆ।
ਹਾਂ ਚੱਲ ਕੋਈ ਨਹੀਂ, ਇਹ ਹੁਣ ਤੁਹਾਡੀ ਜ਼ਿੰਮੇਵਾਰੀ ਆ ਆਪੇ ਕਰ।
ਕੋਈ ਗੱਲ ਨੀ ਕਰਾ ਦਿਆਂਗੇ।
ਹਾਂ ਤੇ ਬਾਕੀ ਬਹੁਤ ਵਧੀਆ ਹੋ ਗਿਆ ਭੈਣ ਜੀ, ਵਧਾਈਆਂ ਤੁਹਾਨੂੰ ਸਮਾਂ ਦੀ, ਹੈ ਨਾ।
ਊਂ ਤਾਂ ਤੁਸੀਂ ਖੁਸ਼। ਚਲੋ ਚੰਗੀ ਗੱਲ
ਵਾਹ, ਵਧਾਈਆਂ ਵਧਾਈਆਂ ਵਧਾਈਆਂ, ਬਹੁਤ ਵਧੀਆ।
ਹਾਂ ਤੇ ਚਲੋ ਹੁਣ ਸਾਨੂੰ ਇਜਾਜ਼ਤ ਦਿਓ ਜੀ, ਹੁਣ ਅਸੀਂ ਜਾਂਦੇ ਆ, ਠੀਕ ਹੈ। ਤੇ ਆਪਦਾ ਚਲੋ ਇੱਕ ਵਾਰੀ ਮੈਂ ਤਾਂ ਕਹਿੰਦਾ ਖੜੇ ਹੋ ਕੇ ਪਹਿਲਾਂ ਬੈਠ ਜਾਓ, ਹੈਨਾ, ਪਹਿਲਾਂ ਖੜੇ ਹੋ ਕੇ ਬੈਠ ਜਾਓ ਪੁੱਤ।
ਹਾਂ ਹਾਂ ਹਾਂ,
ਚਲੋ ਖੜੇ ਹੋ ਜਾਓ, ਹੁਣ ਬੈਠ ਜਾਓ।
ਹਾਂ।
ਦੇਖ ਲਾਵਾਂ, ਖੜਾ ਹੋ ਕੇ ਬੈਠਾ ਮੁੰਡਾ, ਜਮਾਂ ਕੋਈ ਪੂਰਾ ਫਰਕ ਹੈਗਾ ਆ? ਇੰਚ ਦਾ ਫਰਕ ਹੈਗਾ ਲਾ, ਦੇਖ ਲੈ, ਐਵੇਂ ਡਰੀ ਜਾਂਦੀ ਆ ਤੂੰ।
ਚੱਲ ਕੋਈ ਨੀ ਪੁੱਤ, ਹੁਣ ਨੀ ਇਹੋ ਜਿਹੀਆਂ ਗੱਲਾਂ ਕਰਿਆ ਕਰਦੇ, ਕੋਈ ਨੀ।
ਹੋਰ ਹੁਣ ਕੋਈ ਗੱਲ ਨਹੀਂ ਬਈ, ਵਧੀਆ ਠੀਕ ਹੈ, ਆਪਾਂ ਨੂੰ ਤਾਂ ਵਧੀਆ ਜੱਚ ਲਗਾ।
ਠੀਕ ਠਾਕ ਹੈ, ਸਭ ਕੁਝ ਠੀਕ ਠਾਕ, ਬਸਣਗੇ ਰਸਣਗੇ ਹੁਣ।
ਬਹੁਤ ਸੋਹਣਾ ਹੋ ਗਿਆ ਤੇ ਬਹੁਤ ਸੋਹਣਾ ਮੁੰਡਾ।
ਹਾਂ ਹਾਂ ਹਾਂ।
ਮਾਸੀ ਜੀ, ਕੋਈ ਚਾਹ ਪਾਣੀ ਹੋਰ ਪੀ ਲਓ
ਨਾ ਹੁਣ ਕੁਛ ਨਹੀਂ ਪੁੱਤ, ਚਾਹ ਪਾਣੀ ਪੀਣਾ ਅਸੀਂ ਆਪਦੇ ਘਰੇ ਜਾਈਏ ਹੁਣ, ਠੀਕ ਹੈ ਨਾ?
ਅੱਛਾ।
ਤੇ ਚੱਲ ਪੁੱਤ ਹੋ ਖੜਾ, ਚੱਲ ਤੁਰ।
ਇੱਕ ਵਾਰੀ ਹਰਪ੍ਰੀਤ ਨਾਲ
ਚੱਲ ਕਰ ਲੈ, ਕੋਈ ਨੀ।
ਕਰ ਲੈ ਕਰ ਲੈ, ਕੋਈ ਗੱਲ ਨਹੀਂ, ਜਿਹੜੀ ਗੱਲ ਕਰਨੀ ਆ।
ਕਰ ਲੈ ਗੱਲ ਭਾਈ ਤੁਹਾਡੇ ਹੁਣ।
ਲੈ ਹਰਪ੍ਰੀਤ ਮੈਨੂੰ
ਉਹ ਖੜ ਇੱਕ ਮਿੰਟ ਕਾਕਾ, ਖੜ ਜਾ ਖੜ ਜਾ ਖੜ ਜਾ, ਆਇਆ ਉਰਾ, ਇੱਧਰ ਆਇਆ ਮੇਰੇ ਕੋਲ ਆਇਆ।
ਉਹ ਖੜ ਜਾ ਖੜ ਜਾ।
ਤੁਸੀਂ ਘਰ ਚ ਕੋਈ ਗੱਲ, ਤੁਸੀਂ ਉਹਨੇ ਚਾਹ ਪਾਣੀ ਠੀਕ ਹੈ।
ਹਾਂ ਬੈਠ ਜਾ ਬੈਠ ਜਾ ਬੈਠ ਜਾ,
ਹਾਂ ਹਾਂ ਹਾਂ, ਮੈਂ ਲਿਆਉਣਾ। ਸਾਰੀ ਗੱਲ ਕਰ ਲਿਓ ਹੁਣ ਬਈ। ਇੱਕ ਬੁੱਗ ਲਾ ਦੇ ਨਾ। ਹੂੰ।
ਬਹਿ ਜਾ ਇੱਥੇ ਤੂੰ
ਅੱਛਾ
ਨਹੀਂ ਨਹੀਂ ਬਾਈ, ਆਪਾਂ ਤਾਂ ਨਹੀਂ ਦੇਖਦੇ ਕਦੇ।
ਖੜ ਕੇ।
ਠੀਕ, ਚੱਲ ਠੀਕ ਹੈ ਫਿਰ, ਮੈਂ ਲਿਆਉਣਾ ਚਾਹ ਪਾਣੀ ਲਿਆਉਣਾ।
ਪੁੱਤ ਠੀਕ ਹੈ ਤੂੰ?
ਸਾਰੇ ਪਾਸੇ ਜੇ ਕਿਵੇਂ ਟਲ ਗਏ।
ਖੁਸ਼ ਹੈ ਹੁਣ ਤਾਂ?
ਹਾਂਜੀ ਹਾਂਜੀ, ਪੂਰਾ ਖੁਸ਼ ਹਾਂ। ਜਿਵੇਂ ਤੁਸੀਂ ਕਰੋਗੇ ਸਹੀ ਕਰੋਗੇ।
ਮੇਰੀ ਮੇਰੀ ਗੱਲ ਸੁਣ, ਮੈਨੂੰ ਤਾਂ ਗੱਲ ਹੋਰ ਲੱਗੀ ਜਾਂਦੀ ਕੋਈ। ਇਹ ਸਾਰੇ ਕਿਉਂ ਆਸੇ ਪਾਸੇ ਜੇ ਟਲ ਗਏ?
ਆਹੋ ਮੁੰਡੇ ਦੀ,
ਮੇਰੀ ਲੱਤ ਜੀ ਤੋਂ ਡਰੀ ਜਾਂਦੇ ਆ ਬਾਪੂ ਮੈਨੂੰ ਲੱਗਦਾ।
ਉਹ ਹੁਣ ਦੱਸਿਆ ਤਾਂ ਹੋਇਆ, ਲੱਤ ਤੋਂ ਹੁਣ ਕੀ ਡਰਨਾ।
ਆਹੋ ਮੁੰਡੇ ਦੀ ਉਹ ਕੋਈ ਗੱਲ ਕਰੀ ਜਾਂਦੀ ਸੀ ਕਿ ਲੱਤ ਦਾ।
ਚੱਲ ਕੋਈ ਗੱਲ ਨਹੀਂ, ਕਰ ਲੈਣ ਦੇ ਇਹਨਾਂ ਨੂੰ ਜੋ ਗੱਲ ਕਰ ਬਾਤ ਕਰਨੀ ਹੈ।
ਕੁੜੀ ਦੀ ਮਾਂ ਖੁਸ਼ ਨਹੀਂ ਲੱਗਦੀ।
ਆ ਚੱਲ, ਉਹ ਚੱਲ ਕੋਈ ਨਹੀਂ, ਆਪਾਂ ਨੂੰ ਕੀ, ਆਪਣਾ ਰਿਸ਼ਤਾ ਪੱਕਾ ਹੋ ਗਿਆ, ਆਪਾਂ ਕੀ ਲੈਣਾ।
ਇਹ ਇਹੋ ਜਿਹਾ ਤਾਂ ਇੱਕ ਅੱਧਾ ਹੁੰਦਾ ਹੀ ਆ ਕਾਰ ਚ ਲੱਤਾਂ ਡਾਉਣ ਵਾਲਾ।
ਹਾਂ ਚੱਲ ਦੇਖੋ ਫਿਰ ਉਹਨਾਂ ਨੂੰ ਬੁਲਾਓ।
ਚੱਲ ਕੋਈ ਨਾ ਪੁੱਤ, ਤੂੰ ਨਾ ਸੋਚ ਕਰ, ਹੋ ਜੂ ਸਭ।
ਨਾ ਮੈਨੂੰ ਤਾਂ ਕੀ ਸੋਚ ਆ, ਵਿਆਹ ਤਾਂ ਹੋ ਗਿਆ ਹੁਣ।
ਹਾਂ।
ਆ ਦੇਖ ਲਾ ਭੂਆ, ਜਮਾਂ ਬੇਇੱਜ਼ਤੀ ਕਰਾ ਕੇ ਰੱਖਤੀ ਅਗਲਿਆਂ ਸਾਹਮਣੇ। ਕੀ ਸੋਚਣਗੇ ਅਗਲੇ ਦੇ ਮੂੰਹ ਤੇ ਕਹਤਾ ਤੁਹਾਨੂੰ ਤੁਹਾਡਾ ਮੁੰਡਾ ਪਸੰਦ ਨਹੀਂ।
ਉਹੀ ਤਾਂ ਗੱਲ ਹੈ, ਮੇਰਾ ਤਾਂ ਸਰੀਕੇ ਚ ਉਹੀ ਗੱਲ ਨੱਕ ਵੜਤਾ ਇਹਨੇ ਜਮਾ।
ਹਾਂ,
ਜਦੋਂ ਆਈ ਕਹੇ ਤਾਂ ਕੋਲੇ ਬੈਠੇ ਤਾਂ ਆ ਕੇ ਤਾਂ ਆਏ ਆ, ਤਾਂ ਮੁੰਡਾ ਵੀ ਸੋਹਣਾ, ਇਹ ਤਾਂ ਪਸੰਦ ਨਹੀਂ।
ਨਾ ਭੈਣੇ, ਸੋਨੂੰ ਕਿਹੜਾ ਦੀਂਦਾ ਨਹੀਂ? ਮੁੰਡਾ ਹੈ ਨਹੀਂ ਚੱਜ ਦਾ, ਕਿੰਨਾ ਤਾਂ ਲੰਗ ਮਾਰਦਾ ਹੈ।
ਨਾ ਕੀ ਚੱਜਦਾ ਨਹੀਂ ਹੈਗਾ? ਕਿੱਡਾ ਸੋਹਣਾ ਸੁਨੱਖਾ ਮੁੰਡਾ ਹੈ, ਉੱਚਾ ਲੰਮਾ, ਤੇ ਹੋਰ ਕੀ ਚਾਹੀਦਾ ਤੈਨੂੰ?
ਹਾਂ, ਆਹੋ।
ਨਹੀਂ ਮਾੜਾ ਜਿਹਾ ਹੀ ਪੈਰ ਦਬਦਾ, ਫੇਰ ਕੀ ਹੋ ਗਿਆ? ਨਾਲੇ ਭੈਣੇ ਹੁਣ ਤੂੰ ਤੇ ਧੀ ਬਰਾਬਰ ਬਿਠਾਤੀ, ਹੁਣ ਤੂੰ ਤਾਂ ਪਸੰਦ ਹੋਵੇ ਨਾ ਹੋਵੇ, ਹੁਣ ਕਾਹਤੋਂ ਉਹਨਾਂ ਦੇ ਮੂੰਹ ਤੇ ਬੇਇੱਜ਼ਤੀ ਕਰਦੀ ਐ?
ਨਾਲੇ ਮੰਮੀ ਸਾਰੀ ਗੱਲ ਕਰਕੇ ਫੇਰ ਸੱਦਿਆ ਅਗਲੇ, ਉਹਦੇ ਨਾਲ ਸਮਝਾਈ ਸੀ ਮੰਮੀ, ਉੱਥੇ ਨਾ ਕੁਝ ਬੋਲੀ, ਉੱਥੇ ਨਾ ਕੁਝ ਬੋਲੀ, ਹਟੀ ਨਹੀਂ ਪਰ।
ਨਹੀਂ ਓਹੋ, ਮੇਰੀ ਗੱਲ ਸੁਣ, ਨਾਲ ਤਾਂ ਆਪ ਮਨ ਭੈੜਾ ਕਰਦੀ ਐ, ਨਾਲੇ ਜਵਾਕੜੀ ਕਰਦੀ ਐ ਤੈਨੂੰ ਵੇਖ ਕੇ ਖੁਸ਼ੀ ਖੁਸ਼ੀ ਤੋਰ, ਐਵੇਂ ਨਹੀਂ ਰੋਜਦੇ ਹੁੰਦੇ।
ਇੱਕ ਮਿੰਟ, ਸਾਰੀ ਗੱਲ ਹੀ ਕਲੀਅਰ ਕਰ ਦੇਣੀ, ਖੜ ਜਾ ਇੱਕ ਮਿੰਟ। ਤੈਨੂੰ ਕੋਈ ਨਾ ਵਹਿਮ ਆ ਨਾ? ਮੈਨੂੰ ਐਂ ਦੱਸ, ਹਰਪ੍ਰੀਤ ਮੁੰਡਾ ਪਸੰਦ ਨਹੀਂ
ਹਾਂ ਭਾਬੀ, ਪਸੰਦ ਹੈ।
ਹੈ? ਕੋਈ ਦਿੱਕਤ ਆ ਤੈਨੂੰ?
ਨਹੀਂ ਭਾਬੀ।
ਹੈ ਸਾਰਾ ਪਰਿਵਾਰ ਵਧੀਆ ਲੱਗਿਆ ਨਾ? ਲੈ ਬਸ, ਕੁੜੀ ਰਾਜੀ ਆ ਤੇ ਹੋਰ ਕੀ ਚਾਹੀਦਾ ਹੈ?
ਹਾਂ ਭਾਬੀ।
ਮੀਆਂ ਬੀਬੀ ਰਾਜੀ ਤੇ ਕੀ ਕਰੂਗਾ ਕਾਜੀ?
ਬਸ ਮੈਨੂੰ ਪਤਾ ਹੀ ਹੈ ਜਿਹੜੀ ਗੱਲਾਂ ਮੇਰੀ ਧੀ ਨੇ ਹਾਂ ਕਰੀ ਹੈ, ਠੀਕ ਹੈ ਬਸ।
ਹਾਂ ਨਾ ਲੈ ਦੱਸ, ਕਿਸੇ ਪਾਸੇ ਨਹੀਂ ਮਾਣ ਹੈਗੀ ਇਹ ਤਾਂ।
ਹਾਂ।
ਚੱਲ ਕੋਈ ਨਾ, ਹੁਣ ਰਿਸ਼ਤੇਦਾਰਾਂ ਬੈਠਿਆਂ ਤੋਂ ਨਾ ਬੇਇੱਜ਼ਤੀ ਕਰੋ ਇੱਕ ਦੂਜੇ ਦੀ। ਮਗਰੋਂ ਬੱਗੂ ਬਲਾਟ ਕੱਢ ਲਿਓ, ਉਹ ਤਾਂ ਮੈਨੂੰ ਪਤਾ ਹੀ ਹੈ ਤੁਹਾਡਾ ਨਿਕਲੂਗਾ ਹੀ ਮਗਰੋਂ ਬੱਗੂ ਬਲਾਟ ਤਾਂ।
ਹਾਂ
ਮੰਮੀ ਚੁੱਪ ਕਰੋ, ਹੁਣ ਤਾਂ ਸਾਰਾ ਕੁਝ ਹੋ ਗਿਆ, ਐਵੇਂ ਬੋਲੇ ਦਾ ਕੀ ਫਾਇਦਾ। ਨਾਲੇ ਮੈਨੂੰ ਮੁੰਡਾ ਪਸੰਦ ਹੈ, ਵੀਰੇ ਨੇ ਵਧੀਆ ਦੇਖ ਕੇ ਲੱਭਿਆ।
ਲੈ ਬਸ,
ਚਲ ਠੀਕ ਹੈ ਪੁੱਤ, ਤੈਨੂੰ ਪਸੰਦ ਆ ਤਾਂ।
ਤੂੰ ਐਂ ਦੇਖ ਲੈ, ਅਗਲਾ ਉਹ ਗੱਲ ਛੱਜ ਟੂਮਾ ਦਾ ਲੈ ਆਇਆ।
ਹਾਂ।
ਹੂੰ
ਅੱਜ ਆਏ ਤਾਂ ਦੇਖਣੀ ਸੀ ਉਹ ਕਿੰਨਾ ਸੋਹਣਾ ਪਾਤਾ ਤੇ ਆਪਾਂ ਕੀ ਪਾ ਕੇ ਤੋਰਿਆ ਮੁੰਡੇ ਨੂੰ।
ਉਹੀ ਤਾਂ ਗੱਲ ਹੈ, ਐਡਾ ਤਾਂ ਫਿਰ ਲੰਮਾ ਸੋਚਦੀ ਨਹੀਂ ਇਹ।
ਹਾਂ।
ਚੱਲ ਚੰਗਾ ਪੁੱਤ, ਅੱਗੇ ਤੇਰੇ ਕਰਮ ਦਿੱਤਾ ਤਾਂ ਇਹਨਾਂ ਨੇ ਖੂਹ 'ਚ ਧੱਕਾ ਹੀ ਆ ਤੈਨੂੰ।
ਦੇਖ ਲਓ, ਖੂਹ ਚ ਧੱਕਾ ਕਾਹਦੇ ਨਾਲ ਦੇਤਾ?
ਚੱਲ ਮੰਮੀ, ਭੂਆ ਇਹ ਤਾਂ ਮਾਰੀ ਜਾਊਗੀ, ਤੂੰ ਹਰਪ੍ਰੀਤ ਉੱਠ ਚੱਲੀਏ, ਫਿਰ ਅਗਲੇ ਲੇਟ ਹੁੰਦੇ ਹੋਣੇ ਆ। ਚੱਲ ਆ ਜਾ।
ਅੱਗੇ ਆਪਾਂ ਆ ਕੇ ਸਾਰਾ ਟੱਬਰ ਇੱਕ ਪਾਸੇ ਆ, ਇਹ ਕੱਲੀ ਇੱਕ ਪਾਸੇ ਹੋਈ ਖੜੀ ਆ।
ਹਾਂ, ਇਹਨੂੰ ਖੂਹ ਚ ਧੱਕਾ ਹੀ ਦੀਂਦਾ ਕੱਲੀ ਨੂੰ।
ਹਾਂ ਚੱਲ ਖੁਸ਼ ਹੋ ਕੇ ਤੋਰ ਆਪਦੀ ਧੀ ਨੂੰ।
ਬਸ ਮੰਮੀ ਚੱਲ।
ਲੈ ਮਨਿੰਦਰ ਤੂੰ ਆ ਜਾ, ਐਵੇਂ ਵਾਧੂ ਮਨ ਖਰਾਬ ਕਰੀ ਜਾਂਦੇ ਨੇ।
ਹਾਂ ਮਾਰੀ, ਚੁੱਪ ਕਰ ਜਾ ਹੁਣ, ਹੌਲੀ ਹੌਲੀ ਹੌਲੀ, ਅਗਲੇ ਬਾਹਰ ਬੈਠੇ, ਚੁੱਪ ਕਰ ਜਾ।
ਦੇਖ ਲੈ ਗੱਲਾਂ।
ਹੋਊਗੀ ਤਾਂ। ਚਲੋ ਆ ਜਾ, ਆ ਜਾ।
ਚੱਲ ਪੁੱਤ ਉੱਠ।
ਆ ਗਏ ਭਾਈ?
ਹਾਂਜੀ
ਹਾਂ ਆ ਗਈ।
ਚਲ।
ਮਾਸਟਰ ਜੀ, ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦਿਓ ਨਾ। ਅਸੀਂ ਅਸੀਂ ਤਾਂ ਵੀ ਪੂਰੀ ਸੇਵਾ ਹੀ ਕੀਤੀ ਹੈ ਨਾ, ਕੋਈ ਮਾੜਾ
ਨਾ ਭਾਈ, ਗਲਤੀ ਕਾਦੀ ਹੋ ਗਈ?
ਹਾਂ ਕੋਈ ਨਾ ਕੋਈ
ਕੋਈ ਨਹੀਂ ਪੁੱਤ, ਰੋਈਦਾ ਨਹੀਂ ਹੁੰਦਾ ਹੈ।
ਮੋਟਾ ਰਹਿ ਗਿਆ ਤਾਂ ਫਿਰ।
ਕਿਹੜਾ ਕੋਈ ਬਗਾਨੇ ਘਰੇ ਜਾਨੀ ਆ, ਆਪਦੇ ਘਰੇ ਜਾਨੀ।
ਹਾਂ, ਆਪਦਾ ਘਰ ਬਣਾਉਣ ਲੱਗੀ ਆ ਸ਼ਗਨ।
ਮਾਮਾ ਵਰਗੀ ਹੈ ਤੇਰੀ ਸੱਸ, ਸੱਸ ਨਾ ਸਮਝੀ ਇਹਨੂੰ।
ਹਾਂ
ਠੀਕ ਹੈ,
ਮਾਂ ਪਿਓ ਹੀ ਹੁੰਦਾ, ਮਾਂ ਪਿਓ ਸਮਝेंगे ਤਾਂ ਮਾਂ ਪਿਓ ਬਣਨਗੇ।
ਚੱਲ ਪੁੱਤ
ਚੱਲ ਚੱਲ ਅੱਗੇ ਆ, ਚੱਲ ਅੱਗੇ ਲੱਗੋ।
ਠੀਕ ਹੈ ਭਾਬੀ।
ਚੱਲ ਹੱਥ ਪਾ ਪੁੱਤ ਮਾੜਾ ਜਿਹਾ।
ਜਾ ਮਨਿੰਦਰ।
ਹਰਪ੍ਰੀਤ ਨੂੰ ਲੈ ਬੁੱਕਲ ਚ ਵਿਦਾ ਕਰ।
ਸੱਚ ਮੇਰੀ ਗੱਲ ਸੁਣੋ, ਆਹ ਪੈਸੇ ਦੇਣੇ ਆ ਆਪਾਂ, ਉਹ ਉਹ ਕੀ ਨਾਮ ਹੈ ਆਪਣਾ?
ਚੱਲ ਲੱਗ
ਭਾਈ ਬੁਲਾਓ, ਲੈ ਲੈ ਫੜਾ ਆ, ਤੂੰ ਦੇ ਦੇ। ਠੀਕ ਹੈ, ਲੈ ਭਾਈ ਇੱਧਰ ਗਾਹਾਂ ਕੇ ਪੈਸੇ ਲੈ ਲੈ। ਦੇ ਪੰਜ
ਚੱਲ ਭਾਈ ਲਾਗੀਆਂ ਤੋਂ ਆ ਕੇ ਨਾ ਨਿਕਲਦਾ ਹਨਾ।
ਆ ਲੈ ਪੰਜ ਸੌ ਹੋਰ। ਖੁਸ਼ ਆ ਭਾਈ?
ਖੁਸ਼ ਆ, ਖੁਸ਼ ਆ।
ਹਾਂ ਚਲੋ, ਖੁਸ਼ੀ ਚਾਹੀਦੀ।
ਚੱਲ
ਚਲ ਮਨਿੰਦਰ।
ਚਲੋ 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 ਚਲੋ।
ਭਾਬੀ।
ਹਾਂ
ਹਾਂ ਚਲ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਤਾਂ ਪੁੱਤ ਤੂੰ ਆਪਦੇ ਨਾਲ ਹੀ ਲੈ ਜਾਂਦੀ।
ਕੋਈ ਨਾ ਕੋਈ ਨਾ ਫੇਰ ਲੈ ਜੂਗੀ।
ਹਾਂ ਕੋਈ ਨਾ, ਇਹਨੂੰ ਦੇਣਾ ਆਪਾਂ ਹੈਂ।
ਚੱਲ ਹਾਂ ਇਹਦੇ ਹੀ ਪੈਸੇ ਆ ਇੱਥੇ ਵੀ ਤੇ ਉੱਥੇ ਵੀ।
ਹੂੰ
ਚੰਗਾ ਮੰਮੀ, ਧਿਆਨ ਰੱਖੀ ਚੰਗਾ ਆਪਦਾ। ਠੀਕ ਹੈ ਪੁੱਤ।
ਧਿਆਨ ਨਾਲ, ਕੋਈ ਨਾ, ਚਲੋ ਚੰਗਾ,
ਠੀਕ ਹੈ ਭਾਬੀ।
ਚਲੋ ਭਾਈ,
ਤੇਰਾ ਵੀਰ ਬਾਹਰ ਚ ਹੀ ਖੜਾ। ਚਲ
ਚੰਗਾ।
ਚਲੋ ਆ ਜਾਓ।
ਤੋਰ ਕੇ ਰੱਖ। ਮੈਂ ਤਾਂ ਇੰਨਾ ਸੋਚਿਆ ਸੀ ਵੀ ਮੇਰੀ ਧੀ ਨੂੰ ਪੜਾਉਂਗੀ ਲਿਖਾਉਂਗੀ, ਵਧੀਆ ਕੋਈ ਨੌਕਰੀ ਲਵਾਉਂਗੀ, ਪਰ ਮੈਨੂੰ ਕੀ ਇਹੋ ਜਿਹਾ ਪਤਾ ਸੀ ਆ ਧੋਤੇ ਖੁਰਾਂ ਵਾਲੀ ਘਰੇ ਲਿਆਂਦੀ, ਬੇੜਾ ਹੀ ਗਰਕ ਕਰਤਾ ਇਹਨੇ।
ਨਾ ਕੀ ਬੇੜਾ ਗਰਕ ਕਰਤਾ ਮੰਮੀ? ਨਾ ਮੈਨੂੰ ਇਹ ਨਹੀਂ ਸਮਝ ਆਉਂਦੀ, ਚੰਗੀ ਭਲੀ ਕੁੜੀ ਘਰੋਂ ਤੋਰਤੀ, ਤੂੰ ਬੈਠੀ ਤੇ ਰੋਈ ਜਾਂਦੀ। ਮੈਂ ਕੱਲ ਦੀ ਦੇਖੀ ਹੋਣੀ ਤੇਰੇ ਬਣੀ, ਜਿੱਥੇ ਬਹਿ ਜਾਂਦੀ ਉੱਥੇ ਰੋਣ ਲੱਗ ਜੰਨੀ ਆ।
ਰੋਵਾਂ ਨਾ ਕੀ ਕਰਾਂ ਹੈ? ਤੂੰ ਤਾਂ ਛੇਤੀ ਕਰਿਆ ਉਹਨੂੰ ਚੁੰਨੀ ਚੜਾ ਕੇ ਵੀ ਤੋਰਤੀ, ਪਤਾ ਨਹੀਂ ਕਿੰਨੇ।
ਤੇ ਮਾੜਾ ਕਰਤਾ ਫਿਰ ਜੇ ਕੁੜੀ ਵਿਆਹਤੀ ਤੇਰੀ ਆਪਦੇ ਘਰੇ ਵਸਾਤੀ ਤਾਂ ਮਾੜਾ ਕਰਤਾ ਫਿਰ ਮੈਂ?
ਹੂੰ। ਜਦੋਂ ਮੁੰਡਾ ਮੇਰੇ ਪਸੰਦ ਨਹੀਂ ਸੀ, ਮੇਰੀ ਧੀ ਦੇ ਕਿੱਥੋਂ ਹੋਊਗਾ ਪਸੰਦ?
ਲੈ ਤੇਰੀ ਧੀ ਨੇ ਆਪ ਨੇ ਕਿਹਾ ਉੱਥੇ ਸਾਰਿਆਂ ਵਿੱਚ ਵੀ ਮੈਨੂੰ ਮੁੰਡਾ ਪਸੰਦ ਆ। ਉਹਨੂੰ ਪੁੱਛਿਆ ਨੀ ਤੇਰੇ ਸਾਹਮਣੇ ਕੀ ਕਹਿੰਦੀ ਸੀ ਉਹ? ਕਹਿੰਦੀ ਮੁੰਡਾ ਪਸੰਦ ਆ, ਫੇਰ ਕੀਤਾ ਨਾ।
ਆਹੋ
ਤੂੰ ਦੱਸ, ਕੁੜੀ ਜ਼ਿੰਦਗੀ ਤਾਂ ਕੁੜੀ ਨੇ ਕੱਢਣੀ ਆ, ਉਹ ਮੁੰਡਾ ਪਸੰਦ ਸੀ।
ਆਹੋ, ਉਹਨੇ ਤਾਂ ਕਹਿਣੀ ਆ ਵਿਚਾਰੀ ਨੇ, ਜਦੋਂ ਤੂੰ ਕਿੱਦਾਂ ਦੀ ਉਹਦੇ ਮਗਰ ਪੈ ਰਹੀ ਐ, ਤੂੰ ਹਾਂ ਕਰ ਦੇ, ਤੂੰ ਹਾਂ ਕਰ ਦੇ।
ਅੱਛਾ ਉਹ ਵਿਚਾਰੀ ਹੋ ਗਈ ਤੇ ਮੈਂ ਹੀ ਮਾੜੀ ਹੋ ਗਈ ਫਿਰ।
ਹਾਂ,
ਸਹੀ ਗੱਲ ਆ, ਉਹ ਤੇਰੀ ਆਪ ਦੀ ਧੀ ਆ ਤਾਂ ਵਿਚਾਰੀ ਲੱਗਦੀ ਆ, ਮੈਂ ਬਗਾਨੀ ਆ ਤਾਂ ਮਾੜੀ ਲੱਗਦੀ ਆ।
ਮੈਂ ਤਾਂ ਤੈਨੂੰ ਸਮਝਿਆ ਨਹੀਂ ਬਗਾਨੀ, ਤੂੰ ਮੇਰੀ ਧੀ ਨੂੰ ਬਗਾਨੀ ਸਮਝਿਆ।
ਤੇ ਜੇ ਹੈ ਹੀ ਬਗਾਨੀ ਤਾਂ ਬਗਾਨੀ ਸਮਝੂ, ਤੇਰਾ ਆਪ ਦਾ ਖੂਨ ਆ, ਮੈਨੂੰ ਐਂ ਦੱਸ ਦੇ, ਉਹ ਬਗਾਨੀ ਆ, ਤੇਰੀ ਭੈਣ ਦਾ ਖੂਨ ਆ।
ਹੂੰ ਮੇਰਾ ਮੇਰਾ ਤਾਂ ਆਪਦਾ ਹੀ ਹੈ, ਤੈਨੂੰ ਲੱਗਦੀ ਉਹ ਬਗਾਨੀ, ਮੈਨੂੰ ਨਹੀਂ ਲੱਗਦੀ।
ਹਾਂ ਮੈਨੂੰ ਤਾਂ ਮੈਨੂੰ ਤਾਂ ਲੱਗਦੀ ਆ ਬਗਾਨੀ, ਤੈਨੂੰ ਨਾ ਲੱਗੇ, ਤੈਨੂੰ ਤਾਂ ਇਹ ਸਾਰਾ ਘਰ ਉਹਦੇ ਉੱਤੇ ਲੁਟਾ ਦਾਂ, ਮੈਂ ਨੀ ਲੁਟਾਉਣ ਦਿੰਦੀ।
ਹਾਂ, ਮੈਂ ਤੇਰੇ ਪੇਕਿਆਂ ਦੇ ਦਿੱਤਾ ਨਹੀਂ ਦੇਣਾ, ਮੈਂ ਆਪਦੇ ਘਰੋਂ ਦੇਊਂਗੀ ਜਿਹੜਾ ਕੁਛ ਦੇਊਂਗੀ।
ਤੇ ਘਰੋਂ ਕੌਣ ਕਮਾਉਂਦਾ? ਤੇਰਾ ਪੁੱਤ ਕਮਾਉਂਦਾ ਨਾ, ਹੁਣ ਮੇਰਾ ਉਹ।
ਹਾਂ ਆਹੋ, ਤੂੰ ਮਗਰੋਂ ਲਿਆਈ ਸੀ ਕਿਤੋਂ ਤੇਰਾ।
ਹਾਂ ਲਿਆਈ ਸੀ, ਹੁਣ ਤਾਂ ਘਰ ਮੇਰਾ, ਮੈਂ ਹੀ ਬਣੂ, ਜਿਵੇਂ ਮੈਂ ਕਹੂੰ ਉਵੇਂ ਚੱਲੂ ਸਾਰਾ ਕੁਝ।
ਹਾਂ ਚੱਲ ਕੋਈ ਨਾ ਭਾਈ, ਜਿਹੜਾ ਤੇਰੇ ਪੇਕਿਆਂ ਨੇ ਦਿੱਤਾ ਤੂੰ ਆਪਦਾ ਰੱਖ ਲੈ, ਜਿਹੜੇ ਕੋਈ ਚਾਰ ਰੁਪਏ ਮੇਰੇ ਕੋਲੇ ਉਹ ਮੈਂ ਆਪਦੀ ਧੀ ਨੂੰ ਦੇ ਦੂੰਗੀ।
ਤੂੰ ਦੇ ਕੇ ਦਿਖਾਈ, ਹੁਣ ਲਾ ਤਾਂ ਬਥੇਰਾ ਤੇਰੀ ਧੀ ਤੇ।
ਹਾਂ ਕੀ ਲਾਤਾ ਹੈ? ਇੱਕ ਚੁੰਨੀ ਦੇ ਕੇ ਤਾਂ ਉਹਨੂੰ ਘਰੋਂ ਕੱਢਤੀ, ਕੀ ਦੇਤਾ ਤੂੰ?
ਨਾ ਹੋਰ ਕੀ ਚਾਹੀਦਾ ਹਨਾ?
ਹਾਂ
ਐਡੇ ਤਕੜੇ ਸਹੁਰੇ ਆ, ਉਹਨਾਂ ਨੇ ਸੈੱਟ ਪਾਤਾ ਉਹਨੂੰ ਸਿਆਣੇ ਦਾ, ਨਾ ਹੋਰ ਕੀ ਚਾਹੀਦਾ ਉਹਨੂੰ?
ਕੋਈ ਨਾ, ਤਕੜੇ ਸਹੁਰਿਆਂ ਨੂੰ ਤਾਂ ਜਦੋਂ ਅੱਗੇ ਤੋਂ ਵਰਤਾਂਗੇ ਨਾ, ਗਾਹਾਂ ਤੋਂ ਪਤਾ ਲੱਗੂਗਾ।
ਹਾਂ ਪਹਿਲਾਂ ਇਹ ਮਨਹੂਸ ਗੱਲਾਂ ਕਰ ਹੈ, ਐਡੇ ਤਾਂ ਚੰਗੇ ਵਿਚਾਰੇ, ਧੀ ਧੀ ਕਰਕੇ ਤਾਂ ਗੱਲ ਕਰਦੇ ਸੀਗੇ।
ਹਾਂ ਕੇਰਾ ਤਾਂ ਸਾਰੇ ਹੀ ਚੰਗੇ ਹੁੰਦੇ ਆ, ਚੰਗੀ ਤਾਂ ਤੂੰ ਵੀ ਬਥੇਰਾ ਸੀ, ਮੰਮੀ ਜੀ ਮੰਮੀ ਜੀ ਕਰਦੀ ਸੀ।
ਫਿਰ ਚੰਗੀ ਤਾਂ ਤੂੰ ਵੀ ਬਥੇਰੀ ਸੀ, ਫਿਰ ਚੰਗੀ ਤਾਂ ਤੂੰ ਵੀ ਬਥੇਰੀ ਸੀ, ਮੈਂ ਆਈ ਆਈ ਸੀਗੀ, ਹੁਣ ਤੇਰੇ ਰੰਗ ਤਾਂ ਤੇਰੇ ਵੀ ਹੁਣ ਦਿਸੀ ਜਾਂਦੇ ਆ।
ਹਾਂ ਮੈਂ ਤਾਂ ਤੇਰੇ ਨਾਲ ਚੰਗੀ ਰਹੀ ਆ, ਤੂੰ ਨਹੀਂ ਰਹੀ ਚੰਗੀ।
ਹਾਂ ਨਾ ਮੈਂ ਕੀ ਕਰਦਾ, ਤੈਨੂੰ ਰੋਟੀ ਨੀ ਦਿੱਤੀ ਕਦੇ ਟਾਈਮ ਤੇ, ਜੇ ਤੇਰਾ ਮੰਜਾ ਬਾਹਰ ਡਾਹਤਾ ਮੈਂ।
ਹਾਂ ਆਹੋ ਰੋਟੀ ਨਹੀਂ ਦਿੱਤੀ, ਪਰ ਮੇਰੀ ਧੀ ਨਾਲ ਤਾਂ ਤੂੰ ਇਹੋ ਜਿਹੇ ਸਲੂਕ ਕੀਤੇ ਆ ਨਾ।
ਨਾ ਕੀ ਕਰਤਾ ਤੇਰੀ ਧੀ ਨਾਲ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇੱਕ ਦਿਨ ਤਾਂ ਵਿਆਹ ਨਹੀਂ ਸੀ, ਫਿਰ ਕੀ ਹੋ ਗਿਆ ਜੇ ਹੁਣ ਵਿਆਹ ਤੀ ਤਾਂ?
ਤੂੰ ਤਾਂ ਬੋਲੇ ਬੋਲੇ ਤੀਜੇ ਥਾਂ ਮਾਂ ਨੂੰ ਵੀ ਬੋਲਣ ਲਾਤਾ, ਉਹਨੂੰ ਤੀਜੇ ਕੁ ਦਿਨ ਸੱਦ ਕੇ ਉਹ ਕਹੂਗੀ ਨਾ ਭਾਈ ਭੈਣ ਜੀ ਤੇਰਾ ਹੱਕ ਹੈ, ਉਹਦਾ ਕੀ ਹੱਕ ਹੈ ਸਾਡੇ ਘਰ 'ਚ ਦਖਲ ਅੰਦਾਜ਼ੀ ਦੇਣ ਦਾ?
ਨਹੀਂ ਅੱਛਾ ਤੂੰ ਆਪਣੀ ਧੀ ਦੀਆਂ ਗੱਲਾਂ 'ਚ ਬੋਲੇ, ਤੂੰ ਤਾਂ ਮਾਂ ਹੋ ਗਈ ਹੈ। ਅੱਛਾ ਮੇਰੀ ਮਾਂ ਬੋਲੇ ਨਾ ਕਿਉਂ? ਮੇਰੀ ਮਾਂ ਨੂੰ ਅੱਧੀ ਦਾ ਵਰਾਗ ਆਉਂਦਾ ਤਾਂ ਬੋਲਦੀ ਆ।
ਤੇਰੀ ਮਾਂ ਤੇਰੀ ਮਾਂ ਤੈਨੂੰ ਕਹਿ ਸਕਦੀ ਹੈ ਕੁਛ, ਜੇ ਤੈਨੂੰ ਅਸੀਂ ਕੋਈ ਤੰਗ ਪੰਗ ਕਰੀਏ, ਗਾਹਾਂ ਮੇਰੀ ਧੀ ਤੱਕ ਉਹਦਾ ਹੱਕ ਨਹੀਂ।
ਹਾਂ ਨਾ ਤੇਰੀ ਧੀ ਨੂੰ ਉਹਨੇ ਕੀ ਕਹਿਤਾ?
ਹਾਂ
ਐਂ ਕਹਤਾ ਪੁੱਤ ਚਲ ਵਧੀਆ ਹੋ ਗਿਆ ਤੇਰਾ ਰਿਸ਼ਤਾ, ਨਾਲੇ ਉਹਨੇ ਉੱਥੇ ਬੈਠੀ ਨੇ ਇਹੋ ਜਿਹੀ ਕੀ ਗੱਲ ਕਰਤੀ, ਸਿਆਣੀ ਗੱਲ ਉਹਨੇ ਕੀਤੀ ਆ ਕਿ ਡਾਂਗ ਮਾਰ ਤੁਹਾਡੇ ਸਿਰ 'ਚ ਉਹਨੇ?
ਆਹੋ ਸਿਆਣੀ ਗੱਲ, ਇਹ ਸਿਆਣੀ ਗੱਲ ਹੈ ਵੀ ਲੰਗੜੇ ਨਾਲ ਤੋੜ ਦੋ ਹੈ। ਨਾਲੇ ਜ਼ਮੀਨ ਦਾ ਹੁਣ ਪਤਾ ਲੱਗੂ ਵੀ ਸੱਤ ਕਿੱਲੇ ਆ ਕਿ ਕਿੰਨੇ ਆ। ਕੋਈ ਨਾ
ਲੈ ਅਸੀਂ ਠੀਕ ਹੈ ਨਾ, ਹਰ ਗੱਲ ਤੇ ਅਸੀਂ ਝੂਠੇ ਹੋ ਗਏ ਹੈ, ਤੈਨੂੰ ਹਰ ਇੱਕ ਗੱਲ 'ਚ ਕਮੀ ਦਿਸਦੀ ਆ, ਤੇਰੇ ਤੋਂ ਝੂਠ ਨਹੀਂ ਮਾਰਿਆ, ਝੂਠ ਮਾਰਿਆ ਮੁੰਡਾ ਲੰਗੜਾ, ਤੈਨੂੰ ਪਹਿਲਾਂ ਹੀ ਦੱਸਤਾ ਸੀ ਮੁੰਡਾ ਲੰਗ ਮਾਰਦਾ। ਅਸੀਂ ਤਾਂ ਇਸ ਗੱਲ ਦਾ ਲੁਕੋ ਵੀ ਨਹੀਂ ਰੱਖਿਆ ਨਾ, ਜ਼ਮੀਨ ਦਾ ਲੁਕੋ ਅਸੀਂ ਕਿਉਂ ਰੱਖਾਂਗੇ?
ਨਾ ਤੁਸੀਂ ਤਾਂ ਕਹਿੰਦੇ ਸੀ ਉਹ ਤਾਂ ਮਾੜਾ ਜਿਹਾ ਉਹਨੂੰ ਪਤਾ ਹੀ ਨਹੀਂ ਲੱਗਦਾ, ਤੇ ਪਤਾ ਕਿੰਨਾ ਲੱਗਦਾ ਸੀ ਮੁੰਡੇ ਦਾ। ਹਾਂ
ਨਾ ਤੇਰੀ ਕੁੜੀ ਨੂੰ ਤਾਂ ਸੌ ਗੁਣਾ ਸੋਹਣਾ ਮੁੰਡਾ ਹੈ, ਬਣਦਾ ਠਾਂਦਾ, ਅਗਲਾ ਕੰਮ ਕਰਦਾ ਸਾਰੇ। ਨਾ ਮੈਨੂੰ ਐਂ ਦੱਸ ਦੇ, ਜਾਂ ਤਾਂ ਐਂ ਕਹਿ ਤੁਰਿਆ ਨਹੀਂ ਜਾਂਦਾ, ਚੰਗਾ ਭਲਾ ਤੁਰ ਪੈਂਦਾ ਉਹ।
ਮੇਰੀ ਧੀ ਚ ਕੀ ਵੱਜ ਦੱਸੀ, ਅੰਨੀ ਹੈ ਕਿ ਕਾਣੀ ਹੈ ਕਿ ਲੰਗੜੀ ਹੈ ਕਿ ਦੱਸ?
ਤੂੰ ਨਾ ਮੇਰਾ ਮੂੰਹ ਨਾ ਖਲਵਾ ਹੈ ਵੀ ਤੇਰੀ ਧੀ ਕਿਹੋ ਜੀ ਆ ਹੈ, ਥੂ ਥੂ ਤਾਂ ਪਿੰਡ ਚ ਕਰਵਾ ਰੱਖਿਆ ਤਾਂ ਕਿਸੇ ਨੇ ਭਾਨੀ ਨਹੀਂ ਮਾਰੀ।
ਹਾਂ ਆਹੋ ਆਹ ਬਦਨਾਮੀ ਤਾਂ ਤੂੰ ਕਰਨੀ ਕਰਨੀ, ਇਹ ਜਿਹੜੇ ਝੂਠੇ ਇਲਜ਼ਾਮ ਲਾਉਣਾ ਨਾ ਲਾਈ ਜਾ, ਆਹ ਬਦਨਾਮੀ ਤਾਂ ਤੂੰ ਕਰਨੀ ਕਰਨੀ, ਜਿਹੜੇ ਝੂਠੇ ਇਲਜ਼ਾਮ ਲਾਉਣੀ ਹੈ ਇਹ ਤਾਂ ਸਾਰੇ ਪਿੰਡ ਨੂੰ ਪਤਾ ਵੀ ਕੁੜੀ ਕਿਹੋ ਜਿਹੀ ਹੈ।
ਸਹੀ ਗੱਲ ਆ, ਪਿੰਡ ਨੂੰ ਸਾਰੇ ਨੂੰ ਪਤਾ ਵੀ ਕੁੜੀ ਕਿਹੋ ਜੀ ਆ, ਗਲੀਆਂ 'ਚ ਮੁੰਡੇ ਖੜਾਉਂਦੀ ਆ।
ਅੱਛਾ ਮੁੰਡੇ ਉਹ ਖੜਾਉਂਦੀ ਹੈ।
ਮੈਂ ਤੈਨੂੰ ਦਿਖਾਇਆ ਨੀ, ਮੈਂ ਤੂੰ ਝੂਠ ਹੁਣ ਮੇਰੀ ਗੱਲ ਝੂਠ ਕਾਹਤੋਂ ਮੰਨਦੀ ਆ?
ਹਾਂ
ਤੈਨੂੰ ਆਪ ਨਾਲ ਜਾ ਕੇ ਦਿਖਾਇਆ ਵੀ ਮੁੰਡਾ ਖੜਾ ਸੀ ਕਿ ਨਹੀਂ ਗਲੀ 'ਚ ਇਹਦੇ ਕੋਲ?
ਮੁੰਡਾ ਖੜਾ ਸੀ, ਮੰਨਦੀ ਆ ਮੈਂ, ਉਹਨੇ ਸਾਰਾ ਸੱਚ ਵੀ ਦੱਸਤਾ, ਉਹ ਕੁੜੀ ਨੇ ਵੀ ਤੈਨੂੰ ਸਾਰਾ ਸੱਚ ਦੱਸ ਗਈ, ਤੈਨੂੰ ਫੇਰ ਵੀ ਯਕੀਨ ਨਹੀਂ ਆਉਂਦਾ ਮੇਰੀ ਧੀ ਤੇ।
ਹਾਂ ਹਾਂ ਫੇਰ ਹੂੰ ਕੋਈ ਮੈਂ ਦਸ ਸਾਲ ਦੀ ਜਵਾਕੜੀ ਨਹੀਂ ਹੈਗੀ ਗੱਲਾਂ ਮਗਰ ਲਾਉਣੀਆਂ, ਸਾਰਾ ਕੁਝ ਸਿਖਾ ਕੇ ਆਈ ਆ ਉਹਨੂੰ ਸੁੱਖ ਨੂੰ ਵੀ ਤੂੰ ਐਂ ਕਹਿ ਦੇ ਮੇਰੀ ਭਾਬੀ ਨੂੰ, ਮੈਨੂੰ ਕਿਹੜਾ ਕੁਝ ਪਤਾ ਨਹੀਂ ਲੱਗਦਾ।
ਹੁਣ
ਅੱਛਾ ਠੀਕ ਆ, ਗੱਲਬਾਤ ਸੁੱਖ ਦੀ ਨਾ ਇਹ ਗਲੀ 'ਚ ਖੜੀ ਉਹਦੇ ਨਾਲ ਕੀ ਕਰਦੀ ਸੀ ਫਿਰ?
ਚੱਲ ਉਹ ਤਾਂ ਫਿਰ ਹੁਣ ਮੈਂ ਵੀ ਝਿੜਕਤੀ ਸੀ, ਉਹ ਤੈਨੂੰ ਕਹੀ ਦਿੱਤਾ ਸੀ ਵੀ ਤੇਰਾ ਮਤਲਬ ਕੀ ਹੈ। ਹੁਣ ਤੂੰ ਤਾਂ ਇੱਕ ਗੱਲ ਹੀ ਫੜੀ ਬੈਠੀ ਐ, ਛੱਡਦੀ ਨਹੀਂ ਉਹਨੂੰ।
ਨਾ ਝਿੜਕੇ ਨਾਲ ਕੀ ਹੋ ਜਾਂਦਾ? ਇੱਕ ਮਿੰਟ, ਝਿੜਕੇ ਨਾਲ ਕੀ ਹੋ ਜਾਂਦਾ ਹੈ? ਵਧੀਆ ਹੋ ਗਿਆ, ਟਾਈਮ ਸਿਰ ਕੁੜੀ ਵਿਆਹ ਕੇ ਤੋਰਤੀ, ਕੋਈ ਕਲੰਕ ਨਹੀਂ ਲੱਗਿਆ ਮੱਥੇ ਤੇ।
ਚੰਗਾ ਬੰਨੇ ਤੇਰੇ ਮੂਹਰੇ ਹੱਥ, ਹੁਣ ਤੂੰ ਖਹਿੜਾ ਛੱਡ ਦੇ। ਹੁਣ ਤਾਂ ਮੇਰੀ ਧੀ ਨੂੰ ਵੀ ਕੱਢਤਾ ਤੂੰ ਘਰੋਂ, ਹੁਣ ਭਾਲਦੀ ਕੀ ਐ?
ਤੂੰ ਵੀ ਖਹਿੜਾ ਛੱਡ ਦੇ, ਕੁੜੀ ਦਾ ਖਹਿੜਾ ਛੱਡ ਦੇ, ਉਹਨੂੰ ਵਾਸ ਲੈਣ ਦੇ।
ਹਾਂ, ਕੁੜੀ ਨੂੰ ਖਹਿੜਾ ਨਹੀਂ ਮੈਂ ਛੱਡਦੀ।
ਹਾਂ।
ਜੇ ਤੇਰੇ ਦਿਲ 'ਚ ਹੋਊ ਵੀ ਠੀਕ ਹੈ ਮੈਂ ਕੱਢਤੀ ਤੇ ਉਹ ਹਟ ਜੂਗੀ ਮਿਲਣੋਂ ਗਿਲਣੋਂ, ਮੇਰੀ ਧੀ ਨੂੰ ਤਾਂ ਮੈਂ ਲਿਆਉਂਗੀ ਮਿਲਣ ਵਾਸਤੇ ਇੱਥੇ।
ਲੈ ਭਾਈ, ਕੀ ਗੱਲ ਹੈਂ, ਬੈਠੀ ਆ ਮੌਜ ਨਾਲ ਚੜੀ ਬੈੱਡ ਤੇ, ਕੋਈ ਕੰਮ ਕਾਰ ਕਰ ਲੈ।
ਉਹ
ਤੂੰ ਤਾਂ ਐਂ ਬੈਠੀ ਆਂ ਜਿਵੇਂ ਬਗਾਨਿਆਂ ਦੇ ਘਰੇ ਆ ਕੇ ਬੈਠੀ ਹੁੰਦੀ ਆ, ਤੇਰਾ ਆਪਦਾ ਘਰ ਹੈ।
ਕੰਮ ਮੰਮੀ ਕੋਈ ਗੱਲ ਨਹੀਂ, ਮੈਂ ਕਰ ਲੈਣੀ। ਕੀ ਕਰਨਾ ਮੰਮੀ ਜੀ ਦੱਸੋ?
ਤੜਕੇ ਦੀ ਕੁੜੇ ਮੈਂ ਲੱਗੀ ਪਈ ਆ, ਕੋਈ ਨਾਲ ਕੋਈ ਹੱਥ ਪੜੱਤਾ ਕਰਾਵੇ, ਕੋਈ ਕੰਮ ਧੰਦਾ ਕਰੇ, ਰਸੋਈ 'ਚ ਸਾਂਭ ਲਾ। ਹੁਣ ਮੈਂ ਤਾਂ ਬਥੇਰਾ ਕਰ ਲਿਆ, ਸਾਰੀ ਉਮਰ ਹੀ ਕਰਦੀ ਆਈ ਆ, ਹੁਣ ਤੇਰੀ ਵਾਰੀ ਐ।
ਕੋਈ ਲੈ ਮੰਮੀ ਤੁਸੀਂ ਕਿਉਂ ਕਰੀ ਇੰਨੇ ਇਕੱਲੇ, ਮੈਨੂੰ ਬੁਲਾ ਲੈਂਦੇ, ਮੈਂ ਕਰਵਾ ਦਿੰਦੀ ਕੰਮ।
ਮੈਂ ਤਾਂ ਐ ਸੀ ਵੀ ਤੂੰ ਆਪ ਦੀ ਆਪ ਹੀ ਆ ਜਾਏਂਗੀ, ਮੈਨੂੰ ਕੀ ਪਤਾ ਵੀ ਤੂੰ ਕਹੇ ਤੋਂ ਬਿਨਾਂ ਆਉਣਾ ਹੀ ਨਹੀਂਗਾ।
ਉਹ ਮੰਮੀ ਜੀ ਮੈਨੂੰ ਨਾ ਪਤਾ ਨਹੀਂ ਲੱਗਿਆ, ਮੈਂ ਕਿਹਾ ਐਵੇਂ ਬਾਹਰ ਨਾ ਬੈਠੇ ਹੋਣਗੇ ਕੋਈ ਨਾ ਕੋਈ, ਮੈਂ ਕਿਹਾ ਤੁਸੀਂ ਆਖੋਗੇ ਬਿਨਾਂ ਦੱਸੀ ਬਾਹਰ ਤੁਰ ਗਈ।
ਕੋਈ ਨਾ ਕੋਈ ਨਾ, ਹੁਣ ਤੈਨੂੰ ਪੁੱਛਣ ਦੀ ਦੱਸਣ ਦੀ ਲੋੜ ਨਹੀਂ, ਆਪਦਾ ਘਰੇ ਸਾਰਾ ਕੰਮ ਰਸੋਈ 'ਚ ਜਾ ਕੇ ਸਾਂਭ ਲਾ ਤੇ ਨਾਲੇ ਚਾਹ ਪਾਣੀ ਕਰ ਦੇ ਤੇਰੇ ਬਾਪੂ ਨੂੰ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਕਰਦਾ ਨਹੀਂ ਆ।
ਆਹੋ, ਓਕੇ, ਦੱਸਣਾ ਸੀ, ਸਰਿਆ ਹੀ ਪਿਆ ਇਹਨਾਂ ਦਾ।
ਮੰਮੀ ਜੀ ਐਂ ਕਾਹਤੋਂ ਬੋਲ ਕੇ ਗਏ ਆ? ਚਲ ਮੰਨਿਆ ਘਰ ਮੈਂ ਤਾਂ ਬਗਾਨਾ ਸਮਝਿਆ ਨਹੀਂਗਾ, ਨਾ ਕੋਈ ਰਸਮ ਕਰਵਾਈ, ਪਹਿਲੇ ਰਸੋਈ ਦਾ ਕੰਮ ਕਰ ਲਾ। ਚਲ ਜਿਵੇਂ ਮੰਮੀ ਦੀ ਮਰਜ਼ੀ, ਮੈਂ ਤਾਂ ਉਵੇਂ ਹੀ ਕਰਨਾ, ਹੁਣ ਇਹਨਾਂ ਦੇ ਕਹਿਣਾ ਮੰਨਣਾ ਜਿਵੇਂ ਕਹਿਣਗੇ।
ਹੁਣ ਤਾਂ ਖੁਸ਼ ਐ? ਹੁਣ ਤਾਂ ਗਲੋਗਲਾਮਾ ਲੈ ਗਿਆ ਤੇਰੀ।
ਬਾਹਲੀ ਖੁਸ਼ ਹਾਂ ਸੱਚੀ। ਅੱਗੇ ਤਾਂ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਸੀ, ਰਾਤ ਐ ਪੂਰਾ ਰੱਜ ਕੇ ਸੁੱਤੀ ਆ ਮੈਂ।
ਨਹੀਂ, ਉਹ ਵੀ ਸ਼ਾਂਤੀ ਹੋਈ ਪਈ ਆ ਘਰੇ, ਦੇਖ ਲੈ, ਉਦਮੋਂ ਚੱਕੀ ਰੱਖਦੀਆਂ ਸੀ ਮਾਵਾਂ ਧੀਆਂ।
ਤੇ ਹੋਰ ਦੋਨੇ ਬਹਿ ਜਾਂਦੀਆਂ ਉੱਥੇ, ਨਾ ਤਾਂ ਕਿਸੇ ਕੰਮ ਨੂੰ ਹੱਥ ਲਾਉਂਦੀਆਂ, ਪਤਾ ਨਹੀਂ ਕੀ ਕੁਚਰ ਮੁਚਰ ਕੁਚਰ ਮੁਚਰ ਕਰੀ ਜਾਂਦੀਆਂ ਸਾਰਾ ਦਿਨ।
ਚੱਲ ਮੈਂ ਤੈਨੂੰ ਐਂ ਕਹਿੰਦੀ ਆ, ਮੈਂ ਵੀ ਜਾਨੀ ਆ ਅੱਜ, ਨਾਲੇ ਤਾਂ ਮੈਨੂੰ ਮਠਿਆਈ ਪਾ ਦੇ, ਨਾਲੇ ਭਾਈ ਗੁਲਾਬ ਜਾਮਣਾਂ ਦੇ ਡੱਬੇ ਪਾ ਦੀ, ਕਿਤੇ ਦੂਜੀ ਮਠਿਆਈ ਪਾ ਦੇ।
ਲੈ ਕਮਾਲ ਕਰਦੀ ਮੰਮੀ, ਤੈਨੂੰ ਦੂਜੀ ਲੱਡੂ ਵਾਲੀ ਮਠਿਆਈ ਪਾਉਂਗੀ, ਵਧੀਆ ਗੁਲਾਬ ਜਾਮਣ ਦੇ ਡੱਬੇ ਪਾਉਂਗੀ, ਨਾਲੇ ਖੋਏ ਦੀ ਬਰਫੀ ਲਿਆਂਦੀ ਸੀ ਇੱਕ ਡੱਬਾ ਉਹਦਾ ਪਾ ਦੂੰਗੀ।
ਆਹੋ, ਚੁੱਪ ਕਰਕੇ ਅੱਡ ਪਾ ਕੇ ਸਮਾਨ ਮੈਨੂੰ ਫੜਾ ਦੀ, ਤੇ ਨਾਲੇ ਜਿਹੜਾ ਸੂਟ ਜਾਂ ਤੇਰੀ ਸੱਸ ਦਿਖਾਈ ਜਾਂਦੀ ਸੀ ਉਹ ਨੀ ਮੈਂ ਲੈ ਕੇ ਜਾਣਾ।
ਹੂੰ, ਮੈਂ ਤਾਂ ਦਿੰਦੀ ਨੀ ਉਹ ਤੈਨੂੰ ਇਹੋ ਜਿਹਾ ਸੂਟ, ਬੇਕਾਰ ਜਿਹਾ ਉਹੀ ਚੱਕ ਕੇ ਲਾਤਾ।
ਹਾਂ
ਵਧੀਆ ਸੋਹਣਾ ਸੂਟ ਪਿਆ ਇੱਕ, ਉਹ ਲਾ ਕੇ ਦੇਊਂਗੀ ਤੈਨੂੰ ਮੈਂ।
ਨਾ, ਜਿਹੋ ਜਿਹਾ ਦੇਣ ਲੈਣ ਨੂੰ ਦਿੱਤਾ ਸਕੀਰੀਆਂ ਵਾਲਿਆਂ ਨੂੰ, ਉਹੋ ਜਿਹਾ ਮੈਨੂੰ ਵਿੱਚ ਧਰਤਾ ਕਿ ਆਹ ਤੇਰਾ ਗਾ, ਵਾਲੀ ਸਿਆਰ ਨੇ।
ਆਹੋ ਨਾ ਆਪ। ਅੱਛਾ, ਜਦੋਂ ਵਿਆਹ ਕੀਤਾ ਸੀਗਾ ਤੇ ਆਪ ਕਿਵੇਂ ਕਹਿੰਦੀ ਸੀ ਮੈਂ ਤਾਂ ਇਹ ਆਹ ਸੂਟ ਨੀ ਪਸੰਦ, ਆਪ ਨਖਰੇ ਕਰਦੀ ਸੀਗੀ ਹੈਂ।
ਮੈਂ ਤਾਂ ਆਪ ਨਹੀਂ ਲੈ ਕੇ ਜਾਂਦੀ। ਤੇ ਆਹ ਪਰਸ ਜਿਹਾ ਧਰ ਦੇ ਹੁਣ ਸਾਹਮਣੇ, ਜਿੰਦਾ ਕੁੰਡਾ ਲਾ ਲੈ ਇਹਨੂੰ।
ਉਹ ਮੰਮੀ, ਮੈਂ ਤਾਂ ਤਾਂ ਰੱਖਿਆ ਆਪਦੇ ਕੋਲੇ ਚ ਨਾ ਸਲਾਮੀ ਵਾਲੇ ਪੈਸੇ, ਇਹਦਾ ਕੀ ਪਤਾ ਕੱਢ ਕੱਢ ਲੈ ਕਹੋ ਕਹੇ ਮੇਰੀ ਕੁੜੀ ਦੇ ਪੈਸੇ ਆ ਸਲਾਮੀ ਵਾਲੇ।
ਲੈ ਨਾਲ ਨਾਲ ਤੂੰ ਕਿੱਥੇ ਚੱਕੀ ਫਿਰੇਂਗੀ ਹੁਣ?
ਬਸ ਕੋਈ ਨਾ, ਮੈਨੂੰ ਅਲਮਾਰੀ 'ਚ ਰੱਖਦੀ ਆ ਸਾਂਭ ਕੇ, ਮੁੜ ਕੇ ਜਿੰਦਾ ਚਾਬੀ ਆ ਸੰਭਾਲ ਦੂੰਗੀ ਲਾ ਕੇ ਜਿੰਦਾ।
ਆਹੋ, ਨਾਲੇ ਕੋਈ ਪੈਸਾ ਨਹੀਂ ਦੇਣਾ ਇਹ ਚੋਂ, ਮੈਂ ਤੈਨੂੰ ਦੱਸਾਂ, ਬਥੇਰਾ ਘਰ ਤੂੰ ਲਾਇਆ, ਸਲਾਮਾਂ ਵਾਲੇ ਪੈਸਿਆਂ ਦਾ ਕੋਈ ਹੱਕ ਨਹੀਂ ਉਹਦਾ ਹੁਣ।
ਨਾ ਕਾਹਦਾ ਹੱਕ ਹੈ? ਲੈ ਕਿੰਨਾ ਕੁਛ ਹੋ, ਕਿੰਨਾ ਖਰਚਾ ਹੋ ਗਿਆ ਖਾਣ ਪੀਣ ਤੇ, ਮਠਿਆਈ ਦੇ ਡੱਬਿਆਂ ਤੇ, ਕੱਪੜੇ ਲੀੜੇ ਤੇ।
ਨਾ ਕਿੰਨਾ ਖਰਚਾ ਹੋ ਗਿਆ ਸਾਡਾ।
ਨਾਲੇ ਭਾਈ ਤੇਰੀ ਸੱਸ ਦੇ ਕਿਹੜਾ ਯਾਦ ਹੈ ਵੀ ਇੰਨੇ ਪੈਸੇ ਲੱਗ ਗਏ, ਉਹ ਤਾਂ ਹਜੇ ਦੇਖ ਲੈ ਅੰਦਰ ਬੜੀ ਬੈਠੀ ਹੈ ਜਦੋਂ ਦੀ ਕੁੜੀ ਤੋਰੀ ਆ।
ਹਲਾ ਹਾਂ, ਮੈਂ ਤਾਂ ਐਂ ਹੈਰਾਨ ਆ ਵੀ ਕਮਾਲ ਹੀ ਹੋਈ ਪਈ ਆ ਵੀ ਕੁੜੀ ਤੋਰਤੀ ਚੰਗੀ ਭਲੀ, ਤੂੰ ਖੁਸ਼ ਹੋ ਜਾ ਲੈ ਅੰਦਰ ਬੈਠੀ। ਮੈਂ ਜਦੋਂ ਦੇਖੀ ਐਂ ਜੇ ਕਰੀ ਜਾਂਦੀ ਕਿ ਐਂ ਜੇ ਐਂ ਕਰੀ ਜਾਂਦੀ ਲੈ ਡੁੱਸ ਡੁੱਸ।
ਬਾਲਾ ਬਰਾਗ ਆਉਂਦਾ ਨਾ, ਲੋਕਾਂ ਨੇ ਕਿਹੜਾ ਧੀਆਂ ਨੀ ਤੋਰੀਆਂ, ਮੈਂ ਵੀ ਆਪਦੀ ਧੀ ਤੋਰੀ ਆ ਤੁਹਾਡੇ ਘਰੇ।
ਹਾਂ ਤੇ ਉਹ ਸਮਝਦੀ ਆ ਮੈਨੂੰ ਧੀ ਕਿਵੇਂ ਕਰਦੀ ਆ ਮੇਰੇ ਨਾਲ ਹੈ।
ਹਾਂ ਉਹੀ ਤਾਂ ਗੱਲ ਹੈਗੀ, ਆਪਦੇ ਵਾਰੀ ਤਾਂ ਧੀ ਦਾ ਪਿਆਰ ਆ ਗਿਆ ਤੇ ਮੇਰੀ ਧੀ ਨੀ ਜਿਹੜੀ ਗੋਲੇ ਧੰਦੇ ਤੇ ਲਾ ਛੱਡੀ ਆ।
ਆਹੋ ਸਗੋਂ ਹਰਪ੍ਰੀਤ ਦੀ ਸੱਸ ਵੀ ਕਿੰਨਾ ਕਰਦੀ ਸੀ ਉਹਦਾ ਹੈ, ਪੁੱਤ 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 ਪੁੱਤ। ਲੈ ਦੱਸ ਹੈ, ਇੰਨਾ ਕੋਈ ਕਰਦਾ ਹੁੰਦਾ? ਇੰਨਾ ਤਾਂ ਇਹ ਤੋਂ ਹੋਣਾ ਵੀ ਨਹੀਂ ਜਿੰਨਾ ਉਹ ਕਰਦੀ ਆ ਹਰਪ੍ਰੀਤ ਦਾ।
ਨਹੀਂ ਓਹੋ, ਇਹਦੇ ਨਾਲ ਤਾਂ ਸਭ ਹੀ ਚੰਗੇ ਐ।
ਹੂੰ
ਹੈ ਇਹਦੇ ਹੀ ਥੋੜਾ ਜਿਹਾ ਜ਼ਿਆਦਾ ਬਟਨਾ ਚੜਿਆ ਹੋਇਆ ਇਹਨੂੰ।
ਆਹੋ ਨਹੀਂ ਆਪ ਤੇ ਇੱਕ ਤੈਨੂੰ ਦੱਸਾਂ, ਜਦੋਂ ਵਿਆਹ 'ਚ ਮੇਰੇ ਬਰਾਬਰ ਦਾ ਨਾਲ ਦਾ ਸੂਟ ਸਵਾਇਆ, ਕਹਿੰਦੀ ਜਿਹੋ ਜਿਹਾ ਤੇਰਾ ਸੂਟ ਆ ਉਹੋ ਜਿਹਾ ਸੂਟ ਮੇਰੇ ਧੀ ਨੂੰ ਬਣਾ ਕੇ ਦੇ।
ਹੂੰ
ਉਦੋਂ ਚੱਲ ਆਪਾਂ ਨੂੰ ਆਏ ਹੁੰਦਾ ਸੀ ਸਕੀ ਨਨਾਣ ਆ ਭਾਈ, ਚੱਲ ਹੈ ਕੱਲੀ ਕੱਲੀ ਨਨਾਣ ਆ, ਕਰਨਾ ਹੀ ਪਊਗਾ। ਆਪਾਂ ਨੂੰ ਕੀ ਪਤਾ ਸੀਗਾ ਵੀ ਲੁਕੋ ਤਾਂ ਵਿੱਚੋਂ ਇਹ ਗੱਲ ਦਾ ਵੀ ਤੇ ਘਰ ਦੀ ਕੁੜੀ ਨਹੀਂ ਹੈਗੀ।
ਨਾ ਹੁਣ ਤੇਰੇ ਛੁੱਟਣ ਤਾਂ ਬੋਲੀ ਜਾਂਦੀ ਸੀ, ਕਹਿੰਦੀ ਆ ਕਿ ਇੰਨਾ ਮਹਿੰਗਾ ਮੇਰੀ ਧੀ ਦਾ ਤਾਂ ਲਿਆਂਦਾ ਨੀ, ਕਹਿੰਦੀ ਆਪ ਦਾ ਵੱਧ ਮਹਿੰਗਾ ਬਣਾ ਲਈ।
ਹੂੰ
ਮੈਂ ਬੈਠੀ ਸੀ ਪਰੇ ਨੂੰ ਮੂੰਹ ਕਰੀ, ਉਹਨੂੰ ਇਹਨੂੰ ਆਏ ਸੀ ਬੁੜੀ ਕੋਲੇ ਲੱਗੀ ਪਈ ਸੀ ਚੁਗਲੀਆਂ ਕਰਨ ਵੀ ਇਹਨੂੰ ਕਿਹੜਾ ਸੁਣਦਾ।
ਹੂੰ ਹੂੰ
ਤੇ ਹੁਣ ਮੇਰਾ ਕੰਨ ਇਹਦੇ ਕੰਨੀ ਸੀ, ਮੈਂ ਦੇਖੀ ਗਈ ਆ ਸਾਰੇ ਵਿਆਹ 'ਚ ਵੀ ਕੀ ਕਰਦੀ ਆ ਕੀ ਨਹੀਂ ਇਹ।
ਇਹ ਚੁਗਲੀਆਂ ਤਾਂ ਮੰਮੀ ਇਹਨਾਂ ਦਾ ਨਾ ਰਿਵਾਜ ਹੀ ਆ, ਉਧਰੋਂ ਧੀ ਵੀ ਕਰਦੀ ਆ, ਇਹ ਵੀ ਕਰਦੀ ਆ ਚੁਗਲੀਆਂ ਹੈ।
ਨਾਲੇ ਉਹ ਬੁੜੀ ਨੇ ਤਾਂ ਕਿਹਾ, ਕਹਿੰਦੀ ਆ ਤਾਂ ਵਧੀਆ ਕਰਤਾ ਤੇਰੇ ਨੂੰਹ ਪੁੱਤ ਨੇ, ਕਹਿੰਦੀ ਤੇਰੀ ਭਾਣਜੀ ਨੂੰ ਵਾਰੋਂ ਠਾਤਾ, ਕਹਿੰਦੀ ਤੇਰੀ ਕਿਹੜਾ ਆਪਦੀ ਕੁੜੀ ਸੀ, ਕਹਿੰਦੀ ਇੰਨਾ ਤਾਂ ਕੋਈ ਅੱਜ ਕੱਲ ਕਰਦਾ ਨੀ, ਜੇ ਕਹਿੰਦੀ ਫੜ ਕੇ ਬਾਂਹ ਉੱਥੇ ਛੱਡ ਆਉਂਦੇ ਉਹਦੇ ਪਿਓ ਕੋਲੇ ਫੇਰ ਕੀ ਕਰ ਲੈਂਦੀ ਤੂੰ।
ਹਾਂ ਹਾਂ ਤੇ ਹਜੇ ਵੀ ਕਹਿੰਦੀ ਇਹ ਮਾੜੇ ਆ ਦੋਨੇ ਲੈ ਹੈ।
ਹਾਂ ਹਜੇ ਵੀ ਉਹ ਕਰਦੇ। ਫਿਰ ਮੈਨੂੰ ਤਾਂ ਭਾਈ ਗੁੱਸਾ ਆਇਆ।
ਕਹਿੰਦੀ ਮੇਰੇ ਪੜਾਇਆ ਨਹੀਂ, ਕਹਿੰਦੀ ਇਹਨੂੰ ਲੈ ਪੁੱਛਣਾ ਬੀਏ ਤਾਂ ਕਰਾਤੀ ਹੈ ਮੰਮੀ, ਹੁਣ ਅੱਗੇ ਜਿਹੜੀਆਂ ਛੇ ਆ ਛੇ ਕੁ ਮਹੀਨੇ ਦੀ ਪੜ੍ਹਾਈ ਰਹਿ ਗਈ ਆਪੇ ਇਹਦੇ ਸਹੁਰੇ ਕਰਵਾ ਦੇਣਗੇ।
ਮੇਰੀ ਗੱਲ ਸੁਣ ਪੁੱਤ, ਆਪਾਂ ਪੜਾਉਣੇ ਤਾਂ ਜਵਾਕ ਨੂੰ ਤਾਂ ਵਾਲਾ ਵੀ ਚਾਹੇ ਤਾਂ ਆਪਾਂ ਨੌਕਰੀ ਵਾਲਾ ਭਾਲਾਂਗੇ, ਚਾਹੇ ਆਪਣੇ 'ਚ ਭਾਈ ਪਹੁੰਚ ਹੈ। ਜਦੋਂ ਆਪਣੇ 'ਚ ਤਾਂ ਪਹੁੰਚ ਨਹੀਂ, ਜਿੰਨਾ ਕੁ ਤੇਰਾ ਕਰਤਾ ਬਥੇਰਾ, ਬੰਦਾ ਗੁਣ ਔਗਣ ਤਾਂ ਮੰਨੇ।
ਮੰਮੀ ਮੇਰੀ ਗੱਲ ਸੁਣ, ਬੀਏ ਕਰਾ ਲਾ, ਐਮਏ ਕਰਾ ਲਾ, ਕੁਛ ਮਰਜ਼ੀ ਕਰਾ ਲਾ, ਆਖਿਰ ਨੂੰ ਕਰਾਉਣਾ ਤਾਂ ਵਿਆਹ ਹੀ ਆ ਕੁੜੀ ਨੇ ਹੈ, ਪਕਾਉਣੀਆਂ ਹੀ ਪੈਣਗੀਆਂ।
ਹਾਂ ਤੇ ਰੋਟੀਆਂ ਪਕਾਉਣੀਆਂ ਹੀ ਪੈਣਗੀਆਂ, ਕਿੰਨੀ ਮਰਜ਼ੀ ਪੜ੍ਹਾਈ ਕਰ ਲੈ।
ਕਰ ਲਾ ਹਾਂ, ਰੋ- ਘਰ ਤਾਂ ਸਾਹਮਣੇ ਪਊਗਾ, ਜਵਾਕ ਵੀ ਸਾਹਮਣੇ ਪੈਣਗੇ।
ਹਾਂ
ਅੱਜ ਨਹੀਂ ਤਾਂ ਕੱਲ ਕੁੜੀ ਦਾ ਵਿਆਹ ਤਾਂ ਕਰਦੀ।
ਨਹੀਂ ਹਜੇ ਤਾਂ ਉੱਥੇ ਪਤਾ ਲੱਗੂਗਾ ਕੀ ਕਰਦੀਆਂ ਇਹ ਕੀ ਨਹੀਂ, ਜਦੋਂ ਇੱਥੇ ਤਾਂ ਕੰਮ ਲੱਗੀ ਨਹੀਂ ਤੇ ਉੱਥੇ ਪਤਾ ਲੱਗੂ ਜਦੋਂ ਚੁੱਲ੍ਹਾ ਚੌਂਤਰਾ ਸਮਾਤਾ ਅਗਲੇ ਨੇ।
ਹਮ। ਮੈਨੂੰ ਤਾਂ ਆਹੀ ਗੱਲ ਦਾ ਡਰ ਆ, ਐ ਮਸਾਂ ਤਾਂ ਘਰੋਂ ਕੱਢੀ ਕਿਤੇ ਆਹ ਦੀਆਂ ਹਰਕਤਾਂ ਕਰ ਕਰਕੇ ਉੱਥੇ ਕੋਈ ਕੰਮ ਨੂੰ ਹੱਥ ਨਾ ਲਾਵੇ, ਕੋਈ ਕੰਮ ਵਿਗਾੜਦਾ ਕਰੇ, ਅਗਲੇ ਬਾਂਹ ਫੜ ਕੇ ਆਪਣੇ ਘਰੇ ਛੱਡ ਜਾਣ।
ਤੈਨੂੰ ਕੋਈ ਲੋੜ ਨਹੀਂ ਘਰੇ ਵਾੜਨ ਦੀ, ਅਗਲੇ ਨੂੰ ਸਿੱਧਾ ਕਹਿ ਲਈ ਬੇਸ਼ੱਕ ਕੁੱਟ ਕੇ ਸਿੱਧੀ ਕਰ ਲਓ, ਸਾਥੋਂ ਨੀ ਲੋਟ ਆਈ ਇਹ, ਗਲੋਂ ਗਲਾਮਾ ਲਾ ਦੀ ਤੇਰਾ।
ਆ ਇੱਥੇ ਇਹ ਤਾਂ ਟਲਦੀ ਸੀ ਕੰਮ ਤੋਂ, ਕਿਸੇ ਕੰਮ ਨਾ ਤਾਂ ਮਾਂ ਉਹਨੂੰ ਹੱਥ ਲਾਉਂਦੀ ਸੀ ਕਿਸੇ ਕੰਮ ਨੂੰ, ਨਾ ਆਪ ਕਰਦੀ ਸੀ, ਕਿਤਾਬਾਂ 'ਚ ਫੋਨ ਲਾ ਕੇ ਬੈਠੀ ਰਹਿੰਦੀ।
ਹਾਂ ਉਹ ਤਾਂ ਬਹਾਨਾ ਸੀ ਪੜ੍ਹਾਈ ਦਾ, ਤਾਂ ਕੰਮ ਤੋਂ ਟਲਦੀ ਸੀ, ਇਹ ਲੱਗਣ ਨਹੀਂ ਦਿੰਦੀ ਵੀ ਆਪੇ ਤੂੰ ਤੁਰੀ ਫਿਰੇਂਗੀ। ਸਭ ਜਾਣਦੀ ਆ ਮੈਂ ਇਹਦੀਆਂ ਬਾਹਬਤਾਂ।
ਮੈਂ ਤਾਂ ਨਾ ਸ਼ੁਕਰ ਮਨਾਇਆ, ਮੈਂ ਕਿਹਾ ਚੱਲ ਨਿਕਲੀ ਘਰੋਂ ਹੈ।
ਹਾਂ
ਨਾਲੇ ਮੇਰੀ ਗੱਲ ਸੁਣ, ਆਪਾਂ ਤਾਂ ਇੱਕ ਰੁਪਈਆ ਵੀ ਨਹੀਂ ਲਾਇਆ ਹੈ। ਆਪ ਹੀ ਅਗਲੇ ਮੈਨੂੰ ਕਹਿ ਦੱਸਿਆ ਭੂਆ ਨੇ, ਕਹਿੰਦੀ ਅਗਲੇ ਨੇ ਸੈੱਟ ਪਾਇਆ ਉੱਥੇ ਗਈ ਨੂੰ ਸਿਆਉਣੇ ਦਾ।
ਹੂੰ ਲੈ ਵੇਖ ਲੈ,
ਲੈ ਹੋਰ ਕੀ ਚਾਹੀਦਾ।
ਹੈ
ਵੇਖ ਲੈ ਕਰਮਾਂ 'ਚ ਸਿਆਉਣਾ ਨਹੀਂ, ਸਿਆਉਣਾ ਵੀ ਸੱਤਰ ਅੱਸੀ ਹਜ਼ਾਰ ਨੂੰ ਹੋਇਆ ਪਿਆ।
ਤੇ ਹੋਰ ਨਾਲ ਟਿੱਕਾ ਵੀ, ਛਾਪ ਵੀ ਤੇ ਗਲੇ ਵਾਲਾ ਤੇ ਕੰਨਾਂ ਵਾਲੇ ਪਾਏ।
ਹਾਂ, ਤੇ ਜੇ ਲੱਛਣ ਚੱਜ ਦੇ ਹੋਣਗੇ ਤਾਂ ਰੱਖ ਲੂ ਆਪਦੇ ਕੋਲੇ, ਜੇ ਉਹ ਤੇ ਡੱਕਾ ਨਾ ਤੋੜਿਆ ਅਗਲਾ ਮਿੰਟ ਮਾਰੂਗਾ, ਹੋਣ ਲੱਗਿਆ ਸਿਆਉਣਾ।
ਹਮ। ਹਾਂ ਹਾਂ ਹੈਂ ਇੰਨਾ ਸਿਆਣਾ ਪਤਾ ਹਜੇ ਕਹਿੰਦੀ ਲੈ ਮੇਰੇ ਧੀ ਨੂੰ ਤੁਸੀਂ ਡੋਬਤਾ।
ਹਾਂ, ਐ ਭੌਂਕੀ ਜਾਂਦੀ ਆ, ਭੌਂਕੀ ਜਾਣ ਦੇ, ਕੋਈ ਨੀ, ਬੈਠੀ ਰਹਿਣ ਦੇ ਉੱਥੇ, ਚਾਹ ਪਾਣੀ ਸਿੱਟਿਆ ਕਰ ਪਾਈ ਜਾ ਕੇ ਇੱਥੇ ਹੁਣ ਤੇ ਧੀ ਤੁਰ ਗਈ।
ਆਹੋ ਹੁਣ ਮੈਨੂੰ ਤਾਂ ਐਂ ਆ ਹੁਣ ਕਿਤੇ ਐਂ ਵੀ ਉਹਨੂੰ ਲਾ ਲਾ ਫੋਨ, ਕਿਤੇ ਹੋਰ ਨਾ ਵਿਗਾੜ ਪਾ ਦੇ, ਹਲੇ ਕਹਿਣਗੇ ਮਾਂ ਰੋਜ਼ ਹੀ ਫੋਨ ਲਾ ਕੇ ਬਹਿ ਜਾਂਦੀ ਹੈ।
ਤੂੰ ਤੂੰ ਚੁੱਪ ਕਰਕੇ ਤੇਰੀ ਭੂਆ ਨਾਲ ਗੱਲ ਕਰੀ, ਉਹਨੂੰ ਸਮਝਾਈ ਸਾਰੀ ਗੱਲ, ਉਹ ਫਿਰ ਆਪੇ ਭਾਵੇਂ ਜਾ ਕੇ ਕਹੇ ਭਾਵੇਂ ਉਹਨਾਂ ਨੂੰ ਕਹੇ, ਕਿਵੇਂ ਨਾ ਕਿਵੇਂ ਬਸ ਇਹਦੇ ਤੇ ਤਾਂ ਗੱਲ ਆਉਣੀ ਨਾ ਦਿਓ, ਮੈਂ ਤੈਨੂੰ ਦੱਸਾਂ। ਮੁੜ ਕੇ ਰੋਡੀ ਲਾ ਕੇ ਬਹਿ ਜੂਗੀ ਇੱਥੇ ਆ ਗਈ ਤਾਂ।
ਚੱਲ ਬਸ ਹੁਣ ਸਹੀ ਗੱਲ ਆ। ਬਸ ਮੈਂ ਤਾਂ ਮੈਂ ਤਾਂ ਹੁਣ ਕਹਿੰਦੀ ਇਸ ਘਰੇ ਆਵੇ ਨਾ, ਮੈਂ ਤਾਂ ਨਹੀਂ ਆਉਣ ਦਿੰਦੀ ਕਦੇ। ਕੋਈ ਦੀਵਾਲੀ ਲੋਹੜੀ ਹੋਇਆ ਕਰ ਤੇ ਜਾ ਕੇ ਦੋਨੇ ਜੀ ਅਸੀਂ ਦੇ ਆਇਆ ਕਰਾਂਗੇ ਹੈ।
ਹਾਂ,
ਤੇ ਬਸ ਵੀ ਮੈਂ ਕਹੂੰਗੀ ਭਾਈ ਇੱਥੇ ਆਪਦਾ ਜ- ਸਾਲ ਤੋਂ ਇੱਕ ਅੱਧੀ ਵਾਰ ਆ ਜਾ ਕਰ ਜੇ ਆਉਣਾ ਹੁੰਦਾ ਤਾਂ।
ਬਿਹਾਰ ਤਿਉਹਾਰ ਤੇ ਚਾਰ ਦਿਨ ਪਹਿਲੀਆਂ ਚ ਹੀ ਜਾ ਵੜੇ।
ਹੋਰ ਕੀ ਆ, ਮੈਂ ਪੈਸੇ ਸਾਂਭਦਾ ਹੈ,
ਹਾਂ, ਸਾਹਮਣੇ ਨਾਲੇ ਲਿਆ ਮੇਰਾ ਬੈਗ ਤੇ ਚੱਕ ਲੈ ਮੇਰੀ ਮਠਿਆਈ ਮਠੂਈ, ਨਾਲੇ ਮੇਰਾ ਦੁਪੱਟਾ ਲਿਆਈ ਆ ਸੂਟ ਨਾਲ ਦਾ।
ਬਸ ਮਠਿਆਈ ਪਾ ਦਾਂ ਮੈਂ ਤੈਨੂੰ ਆ ਬਸ।
ਚੰਗਾ, ਆਹੋ ਚੱਲ, ਆ ਤਾਂ ਸੁੱਖ ਦਾ ਸਾਹ ਆ ਗਿਆ, ਸੌਖੀ ਹੋ ਗਈ ਮੇਰੀ ਧੀ, ਵਧੀਆ ਹੁਣ ਆਪਦੀਆਂ ਪਕਾਊਗੀ, ਨਜ਼ਾਰਾ ਹੀ ਆ ਗਿਆ।
ਹਾਂ ਹਾਂ ਲਿਆਉਣੀ ਹੈ।
ਕਦੇ ਫੋਨ ਚੋਂ ਵੀ ਨਿਕਲ ਜਾ ਕਰ, ਸਾਰੀ ਦਿਹਾੜੀ ਫੋਨ 'ਚ ਹੀ ਠੁੰਗਾ ਮਾਰੀ ਜਾਂਦਾ ਰਹਿਣਾ।
ਕੀ ਹੋ ਗਿਆ ਹੁਣ?
ਆਏ ਹਾਏ,
ਬੰਦਾ ਵਿਹਲਾ ਹੋ ਕੇ ਪੰਜ ਮਿੰਟ ਫੋਨ ਵੀ ਨਹੀਂ ਦੇਖ ਸਕਦਾ ਨਾ ਹੈ।
ਤੂੰ ਇਹਦੇ ਚੋਂ ਕਦੇ ਨਿਕਲ ਜਾ ਕਰ, ਇਹਨੂੰ ਸਾਈਡ ਤੇ ਰੱਖ ਲਾ, ਕੋਈ ਗੱਲ ਕਰਨੀ ਹੈ ਤੇਰੇ ਨਾਲ।
ਹੁਣ ਕਾਹਦੀ ਗੱਲ ਕਰਨੀ ਹੈ ਤੂੰ? ਆਹ ਲੈ, ਤੈਨੂੰ ਤਾਂ ਮੇਰਾ ਮੋਬਾਈਲ ਹੀ ਚੁੱਭਦਾ ਰਹਿੰਦਾ ਸਾਰਾ ਦਿਨ।
ਨਾ ਹੋਰ ਕੀ ਕਰਾਂ? ਨਾ ਮੈਂ ਤੈਨੂੰ ਐਂ ਕਹਿੰਨੀ ਆ, ਮੁੰਡਾ ਤਾਂ ਵਿਆਹ ਲਿਆ ਨਾ, ਭਾਵੇਂ ਕੋਈ ਨਾ ਦਾਜ ਨਾ ਕੁਛ, ਕੁਛ ਨਹੀਂ ਲਿਆਗਾ।
ਹੂੰ ਹੂੰ
ਤੇਰਾ ਤਾਂ ਮੂੰਹ ਨਾਲ ਲੱਗਿਆ ਸੀ, ਤੂੰ ਤਾਂ ਕਹਿ ਸਕਦਾ ਸੀ ਇਹ ਬੰਦਿਆਂ ਦੀਆਂ ਗੱਲਾਂ ਹੁੰਦੀਆਂ।
ਕਮਾਲ ਆ ਭਲੀਏ ਲੋਕੇ। ਓਏ ਤੂੰ ਐਂ ਤਾਂ ਦੇਖ ਆਪਣੇ ਮੁੰਡੇ ਦੇ ਵਿੱਚ ਵੱਜ ਕਿੱਡਾ ਹੈ, ਸ਼ੁਕਰ ਕਰ ਉਹਨੂੰ ਰਿਸ਼ਤਾ ਮਿਲ ਗਿਆ।
ਨਾ ਬੱਜ ਨੂੰ ਕੀ ਹੋਇਆ ਹੈਗਾ? ਭੋਰਾ ਲੰਗੀ ਮਾਰਦਾ ਮੇਰਾ ਮੁ- ਅਮ ਪੁੱਤ ਕੀ ਐ ਲੂਲਾ ਲੰਗੜਾ ਕੋਈ?
ਗੱਲ ਉੱਲੇ ਲੰਗੜੇ ਦੀ ਨਹੀਂ ਹੁੰਦੀ, ਕੁੜੀ ਦਾ ਦੇਖ ਕਿੱਡੀ ਸੋਹਣੀ ਸੁਨੱਖੀ ਮਿਲੀ ਆਪਾਂ ਨੂੰ। ਹੂੰ
ਕੀ ਐ ਸੋਹਣੀ ਸੁਨੱਖੀ ਐ ਕੱਲੀ, ਕੀ ਲਿਆਈ ਐ? ਕੁਛ ਨਹੀਂ ਲਿਆਈਗੀ।
ਉਹ ਤੇਰਾ ਦਿਮਾਗ ਖਰਾਬ ਹੈ, ਤੈਨੂੰ ਕਦੋਂ ਅਕਲ ਆਊਗੀ? ਮੈਨੂੰ ਤਾਂ ਐ ਨਹੀਂ ਸਮਝ ਲੱਗਦੀ।
ਹਾਂ, ਅਕਲ ਆਈ ਖੜੀ ਐ, ਸਾਰਾ ਖਰਚਾ ਕਰਕੇ ਆਪਦੇ ਪੱਲਿਓਂ ਤੇ ਲਿਆਂਦੀ।
ਓਏ ਹੋਏ ਹੋਏ, ਤੈਨੂੰ ਕਿਵੇਂ ਸਮਝਾਵਾਂ, ਤੇਰੇ ਬੁੱਕ ਦੇ ਕਿਵੇਂ ਮੈਂ ਦਿਮਾਗ 'ਚ ਪਾਵਾਂ। ਮੇਰੀ ਗੱਲ ਸੁਣ, ਮੁੰਡੇ ਦਾ ਹੁਣ ਵਿਆਹ ਹੋ ਗਿਆ, ਕੁੜੀ ਨੇ ਕਿੱਥੇ ਰਹਿਣਾ? ਇੱਥੇ ਆਪਣੇ ਕੋਲੇ ਰਹਿਣਾ ਨਾ ਰਹਿਣਾ, ਹੰਗਾਰਾ ਤਾਂ ਭਰ ਦਿਆ ਕਰ, ਆਪਣੇ ਕੋਲੇ ਰਹਿਣਾ ਨਾ।
ਫਿਰ ਹਾਂ ਰਹਿਣਾ।
ਜਦੋਂ ਸਾਰੀ ਉਮਰ ਕੁੜੀ ਨੇ ਆਪਣੇ ਕੋਲੇ ਰਹਿਣਾ ਤਾਂ ਫਿਰ ਚੱਲਣਾ ਵੀ ਆਪਣੇ ਤਰੀਕੇ ਨਾਲ ਪਊ। ਹੁਣ ਕੰਮ ਕੁੜੀਏ ਤੂੰ ਐ ਹਿਸਾਬ ਨਾਲ ਚਲਾ ਉਹਨੂੰ ਵੀ ਮੇਰੀ ਗੱਲ ਸੁਣ, ਜੇ ਇਸ ਘਰ 'ਚ ਰਹਿਣਾ ਤਾਂ ਸਾਡੇ ਤਰੀਕੇ ਨਾਲ ਰਹਿਣਾ ਪਊ, ਠੀਕ ਹੈ? ਜੇ ਸਾਡੇ ਤਰੀਕੇ ਨਾਲ ਰਹੇਗੀ ਤਾਂ ਫੇਰ ਤੂੰ ਉਹਨੂੰ ਜਿਸ ਤਰੀਕੇ ਨਾਲ ਮਰਜ਼ੀ ਤੰਗ ਕਰ, ਤਾਂ ਫੇਰ ਜਿਹੜਾ ਮਰਜ਼ੀ ਸਮਾਨ ਮੰਗਾ ਲੈ।
ਓਹੋ, ਮੰਗਰੋਂ ਦੀਆਂ ਤਾਂ ਗੱਲਾਂ ਹੋਰ ਹੁੰਦੀਆਂ, ਜੇ ਤੂੰ ਉਦੋਂ ਹੀ ਕੁਛ ਕਹਿ ਦਿੰਦਾ।
ਮੇਰੀ ਗੱਲ ਤੈਨੂੰ ਇੱਕ ਗੱਲ ਆਖਾਂ, ਸੱਚੀ ਤੂੰ ਔਰਤ ਦੇ ਨਾਂ ਤੇ ਨਾ ਧੱਬਾ। ਉਹ ਕਹਿੰਦੇ ਹੁੰਦੇ ਨਾ ਤਿੰਨ ਸੌ ਪੈਂਹਠ ਚਲਿੱਤਰ ਹੁੰਦੇ ਆ ਤੀਵੀਂ ਚ, ਤੇਰੇ ਚ ਇੱਕ ਹੀ ਚੱਜ ਦਾ ਨਹੀਂ ਹੈਗਾ।
ਆਹੋ, ਤੈਨੂੰ ਤਾਂ ਲੱਗਣਾ ਹੀ।
ਤੂੰ ਬੁੜੀਆਂ ਤਾਂ ਕੀ ਨਹੀਂ ਕਰ ਸਕਦੀਆਂ ਜੇ ਆਪਦੀ ਆਈ ਤੇ ਆਉਣ ਤਾਂ। ਹੂੰ
ਨਾ ਕੀ ਕਰਾਂ ਹੁਣ?
ਕਰਨਾ ਕੀ ਹੈ, ਮੇਰੀ ਗੱਲ ਸੁਣ, ਫਰਿੱਜ ਬੰਦ ਕਰ ਦਿਆ ਕਰ।
ਹਾਂ
ਜੇ ਤੈਨੂੰ ਉਹ ਕਰਦੀ ਆ ਤਾਂ ਰਾੜ ਬੰਦ ਕਰ ਦਿਆ ਕਰ, ਕਹਿ ਦਿਆ ਕਰ ਖਰਾਬ ਹੈ ਪੁੱਤ, ਸਾਡੇ ਕੋਲ ਤਾਂ ਆਏ ਕੋਈ ਗੱਲ ਨਹੀਂ, ਐ ਕਰ ਲਾਂਗੇ ਉਹ ਕਰ ਲਾਂਗੇ। ਜਾਂ ਫਿਰ ਭਾਈ ਤੂੰ ਆਪਦੇ ਘਰਦਿਆਂ ਨੂੰ ਕਹਿ ਦੇ, ਆਪਦੀ ਮਾਂ ਨੂੰ ਕਹਿ ਦੇ ਹਨਾ ਵੀ ਜਾਂ ਕੋਈ ਆਪਾਂ ਨੂੰ ਆਹ ਫਰਿੱਜ ਦੇ ਜੂ ਜਾਂ ਰਾੜ ਦੇ ਜੂ, ਕੋਈ ਉਹ ਦੇ ਜੂ, ਗੀਜ਼ਰ ਲਵਾ ਦੂ। ਨਿੱਕੇ ਨਿੱਕੇ ਗੱਲਾਂ ਦੇ ਉੱਤੇ ਬੁੜੀਆਂ ਸੌ ਕੁਛ ਕਰ ਲੈਂਦੀਆਂ, ਤੈਨੂੰ ਮੈਂ ਸਮਝਾਉਂਗਾ ਇਹ ਗੱਲਾਂ। ਹੂੰ
ਨਾ ਮੈਂ ਤਾਂ ਐਂ ਕਹਿੰਨੀ ਆ, ਮਗਰੋਂ ਤਾਂ ਚੱਲ ਜੋ ਕੁਛ ਮਰਜੀ, ਹੁਣ ਫੇਰ ਤਾਂ ਮੈਨੂੰ ਕਹਿਣਾ ਹੀ ਪਊਗਾ, ਮੈਨੂੰ ਤਾਂ ਕੋਈ ਨਾ ਕੋਈ ਬਾਲਣ ਫੂਕਣ ਕਰਨਾ ਹੀ ਪਊਗਾ। ਗੱਲ ਤਾਂ ਮੈਂ ਮੌਕੇ ਤੇ ਕਹਿਨੀ ਆ, ਜੇ ਉਦੋਂ ਕਹੀ ਹੁੰਦੀ ਤਾਂ ਭਾਵੇਂ ਦੀ ਗੱਡੀ ਮੰਗਾ ਲੈਂਦਾ।
ਗੱਡੀ ਤਾਂ ਮੰਗਾ ਲੈਂਦਾ, ਜੇ ਉਹਨਾਂ ਨੇ ਜਵਾਬ ਦੇ ਦਿੱਤਾ ਫੇਰ ਫੇਰ ਮੈਂ ਕੀ ਕਰਦਾ?
ਲੈ
ਮੇਰੀ ਗੱਲ ਸੁਣ, ਆਪਾਂ ਤਾਂ ਜ਼ਮੀਨ ਵੀ ਉਹਨਾਂ ਨੂੰ ਝੂਠ ਬੋਲ ਕੇ ਰਿਸ਼ਤਾ ਲਿਆਗਾ, ਤੇ ਜੇ ਉਹਦੇ ਬਾਰੇ ਪਤਾ ਕਰ ਲੈਂਦੇ ਅਗਲੇ ਆ ਕਿ ਮੌਜਾਂ ਨਾਲ ਗੱਡੀ ਲੈ ਲੈਂਦਾ, ਗਾਹਾਂ ਤੋਂ ਹੈਗੀ ਸ਼ਾਹੂਕਾਰ ਦੀ ਧੀ, ਗੱਡੀ ਲੈ ਲੈਂਦਾ।
ਲੈ ਇੰਨੀ ਕੀ ਥੋੜੀ ਹੈ ਜ਼ਮੀਨ?
ਜ਼ਮੀਨ ਇੰਨੀ ਥੋੜੀ ਆ। ਮੈਂ ਮੇਰੀ ਗੱਲ ਸੁਣ, ਉਹਨਾਂ ਨੂੰ ਸੱਤ ਕਿੱਲੇ ਦੱਸੀ ਬੈਠਾ, ਮੈਂ ਨਹੀਂ ਦੱਸਿਆ ਵੀ ਆਪਣੇ ਕੋਲ ਜ਼ਮੀਨ ਘੱਟ ਹੈ। ਨਾਲੇ ਗੱਲ ਸੁਣ ਲੈ, ਮੁੰਡੇ ਦਾ ਮੂੰਹ ਬੰਨਦੀ ਜਦੋਂ ਆ ਗਿਆ ਕਿਤੇ, ਅਹ, ਕੁੜੀ ਆਪਦੇ ਪਿਆਰ ਦੇ ਲੇਲੇ ਵੇਪਿਆਂ 'ਚ ਲਾ ਕੇ ਤੇ ਮੁੰਡੇ ਤੋਂ ਪੁੱਛ ਲੈ ਸਾਰੀ ਗੱਲ, ਤੇ ਉਹ ਵੀ ਫਟ ਫਟ ਸਾਰੀ ਗੱਲ ਦੱਸ ਦੇਵੇ।
ਲੈ ਨਾਲੇ ਸੱਤ ਕਿੱਲੇ ਕਹਤੇ, ਨਾਲੇ ਤੂੰ ਕੁਛ ਲੈਤਾ ਨਹੀਂਗਾ।
ਓਏ ਫਿਰ ਉਹੀ ਤਾਂ ਗੱਲ ਆ ਗਈ, ਇੱਕੇ ਗੱਲ ਨੂੰ ਕਿਉਂ ਫੜੀ ਬੈਠੀ ਆ? ਲੈਤਾ ਨਹੀਂ ਤਾਂ ਹੀ ਤਾਂ ਤੈਨੂੰ ਹੁਣ ਕਹੀ ਹੈ ਨਾ, ਉਦੋਂ ਤਾਂ ਆਪਾਂ ਆਪ ਕੜੱਕੇ 'ਚ ਫਸੇ ਹੋਏ ਸੀ। ਜੇ ਬਾਈ ਚਾਂਸ ਮੁੰਡੇ ਬਾਰੇ ਪਤਾ ਲੱਗ ਜਾਂਦਾ ਜਾਂ ਆਪਣੀ ਜ਼ਮੀਨ ਬਾਰੇ ਪਤਾ ਲੱਗ ਜਾਂਦਾ, ਫਿਰ ਰਿਸ਼ਤਾ ਕਰਦੇ ਸੀ ਉਹ? ਸਿਆਣੇ ਬਣ ਕੇ ਨਾ ਚੰਗੇ ਦਿਮਾਗ ਤੋਂ ਸੋਚਿਆ ਕਰ ਮਾੜਾ ਜਿਹਾ।
ਆਹ ਸੋਚੀ ਜਾਨੀ ਆ ਮੈਂ ਤਾਂ, ਤੂੰ ਨਾ ਕੁਛ ਸੋਚੀ।
ਲੈ ਦਿਮਾਗ ਤੇਰਾ ਖਰਾਬ ਹੋਏ, ਮੈਂ ਤੈਨੂੰ ਆਖੀ ਭੌਂਕੀ ਤੇ ਜਾਨਾ ਵੀ ਹੁਣ ਕਰ ਲਾਂਗੇ, ਹੁਣ ਸਾਰਾ ਕੁਝ ਹੋ ਜਾਊਗਾ, ਕੀ ਨਹੀਂ ਕਰ ਸਕਦੇ ਤੂੰ ਨਾ ਕਹੀਂ ਮੈਂ।
ਅੱਜ ਕੱਲ ਦੀਆਂ ਹੁਸ਼ਿਆਰ ਨੇ ਕੁੜੀਆਂ, ਬਥੇਰਾ ਭਾਵੇਂ ਕਿੰਨਾ ਹੀ ਕਰ ਲਾਂ, ਕੋਈ ਨੀ ਅਗਲੀ ਉਹ ਕਰਦੇ।
ਤੂੰ ਤਾਂ ਕੋਈ ਸ਼ਹਿਰ ਨਹੀਂ ਹੈਗੀ ਸੀ ਹੈ। ਹਾਂ ਆਹੋ, ਤੇਰੇ ਮੇਰੇ ਪੱਲੇ ਪੈ ਗਈ ਐ ਤੂੰ।
ਪਤਾ ਹੀ ਤਾਂ ਤੇਰੇ ਪੱਲੇ ਪੈ ਗਈ,
ਚੰਗਾ
ਜੇ ਹੁਸ਼ਿਆਰ ਹੁੰਦੀ ਫਿਰ ਕਾਹਦੇ ਘਾਟੇ ਸੀ।
ਤੂੰ ਸ਼ਹਿਰ ਨਹੀਂ ਹੈਗੀ ਹੈ, ਕਮਾਲ ਹੈ। ਉਹ ਮਾਂ ਮੇਰੀ ਰੋਟੀ ਨੂੰ ਤਰਸਦੀ ਮਰ ਗਈ, ਉਹਨੂੰ ਤਾਂ ਤੂੰ ਦੋ ਬੁਰਕੀਆਂ ਨਹੀਂ ਸੀ ਦਿੰਦੀ ਹੁੰਦੀ, ਪੈਨਸ਼ਨ ਫੜਦੀ ਸੀ ਚੁੱਪ ਕਰਕੇ ਬੋਝੇ ਚ ਪਾ ਲੈਂਦੀ ਸੀ। ਅਜੇ ਆ ਕਿ ਮੈਂ ਹੁਸ਼ਿਆਰ ਨਹੀਂ ਹੈਗੀ।
ਪਿਲਸਣਾ ਫੜੀਆਂ ਜੇ ਮੈਂ ਤੇ ਪਿਲਸਣਾ ਕਿਹੜਾ ਮੈਂ ਪੇਕੇ ਦੇ ਆਈ, ਇੱਥੇ ਹੀ ਲੱਗੀ ਐ ਇਸੇ ਘਰ 'ਚ।
ਮੈਨੂੰ ਪਤਾ ਤੇਰੀ ਮਾਂ ਵੀ ਤਾਂ ਆਉਂਦੀ ਹੁੰਦੀ ਸੀ, ਖਾਲੀ ਹੱਥ ਆਉਂਦੀ, ਐਡਾ ਵੱਡਾ ਝੋਲਾ ਭਰ ਕੇ ਇੱਥੋਂ ਲੈ ਜਾਂਦੀ ਸੀਗੀ।
ਹੋਰ
ਹੂੰ ਤੇਰੇ ਘਰੇ ਮੈਂ ਕੀ ਨਹੀਂ ਢੋਇਆ, ਕੱਦੂਆਂ ਕੱਦੂ ਮੈਂ ਢੋਤੇ, ਆਲੂ ਮੈਂ ਗੱਟਿਆਂ ਦੇ ਗੱਟੇ ਚਕਾਤੇ ਹੈ।
ਵੇ ਤਾਂ ਹੀ ਤਾਂ ਸੁਣਾਈ ਜਾਂਦਾ ਹੁਣ ਤੂੰ।
ਤੇ ਸੁਣਾਉਣ ਵੇ ਸੁਣਾਈ ਦਾ ਹੀ ਹੈ ਫਿਰ, ਜੇ ਤੂੰ ਮੈਨੂੰ ਬੋਲੀ ਜਾਂਦੀ ਆ ਕਿ ਮੈਂ ਪੈਨਸ਼ਨਾਂ ਕਿਹੜਾ ਪੇਕੇ ਭੇਜਦੀਆਂ, ਪੇਕੇ ਤੂੰ ਕੀ ਨਹੀਂ ਭੇਜਿਆ ਹੈ ਦੱਸੀ ਮੈਨੂੰ? ਰਾਸ਼ਨ ਪਾਣੀ ਤੇਰੇ ਪੇਕੇ ਮੈਂ ਭੇਜਦਾ ਰਿਹਾ।
ਹਾਂ ਕੋਈ ਨੀ, ਮੇਰੇ ਪੇਕੇ ਕਿਹੜਾ ਨੰਗ ਸੀਗੇ ਵੀ ਕੁਛ ਹੈ ਨਹੀਂ ਸੀ ਉਹਨਾਂ ਕੋਲ।
ਹਾਂ ਕੋਈ ਨਹੀਂ, ਨਾਲੇ ਹੋਰ ਨੰਗ ਸੀ ਨਾਲੇ ਹੋਰ। ਚੱਲ ਚੰਗਾ, ਉੱਥੇ ਜਾ ਕੇ ਚਾਹ ਪਾਣੀ ਬਣਾ ਲੈ,
ਚਾਹ ਪਾਣੀ ਮੈਂ ਤਾਂ ਉਹ ਮਹਾਰਾਣੀ ਬੈਠੀ ਸੀਗੀ ਬੈੱਡ ਤੇ ਚੜੀ, ਮੈਂ ਤਾਂ ਉਹਨੂੰ ਕਹਿ ਸਾਂਭ ਆਪਦਾ ਰਸੋਈ। ਹੁਣ ਉਹਨੂੰ ਕਿਹਾ ਕਰ ਚਾਹ ਨੂੰ ਵੀ ਪੁੱਤ ਪੁੱਤ ਕਹਿ ਕੇ ਚਾਹ ਬਣਵਾ ਲਿਆ ਕਰ ਹੁਣ।
ਫਿਰ ਉਦੋਂ ਕਹਿ ਦੇ ਮਾੜਾ ਜਿਹਾ ਕਿ ਤੇਰੇ ਪਾਪੇ ਵਾਸਤੇ ਚਾਹ ਬਣਾ ਦੇ ਵਧੀਆ ਜੀ।
ਹੂੰ ਹੁਣ ਮੈਂ ਇਹ ਤਾਂ ਨਹੀਂ ਸਾਰੀ ਉਮਰ ਕਰੀ ਜਾਣਾ, ਬਥੇਰਾ ਕਰ ਲਿਆ।
ਕਰ ਲਿਆ ਚੰਗਾ ਫਿਰ ਮਾੜੇ ਜਿਹਾ ਤੂੰ ਵੀ ਨਾ ਜੀਭ ਨੂੰ ਮਾੜਾ ਜਿਹਾ ਕੰਟਰੋਲ 'ਚ ਰੱਖ ਲਿਆ ਕਰ।
ਹਾਂ
ਸਿਆਣੀਆਂ ਬੁੜੀਆਂ ਨਾ ਮਿੱਠੇ ਮਿੱਠੇ ਨਾਲ ਕੰਮ ਲੈ ਲੈਂਦੀਆਂ ਹੁੰਦੀਆਂ, ਪਰ ਤੇ ਉਹ ਵੀ ਨਹੀਂ ਲੈਣਾ ਆਉਂਦਾ।
ਕੰਟਰੋਲ ਬਸ ਬਸ।
ਕਿਹ ਜੀ ਪੱਲੇ ਪਈ ਆ ਮੇਰੇ।